ਇਹ ਸ਼ਾਇਦ ਇੱਕ ਐਸਾ ਲਾਹਨਤੀ ਕਿਰਦਾਰ ਆ ਵੀ ਇਹਨੂੰ ਮਰਨ ਤੋਂ ਬਾਅਦ ਵੀ ਲਾਹਨਤ ਤੇ ਛਿੱਤਰ ਹੀ ਵੱਜਣ ਡਏ ਆ। ਉਸ ਤਰ੍ਹਾਂ ਕੋਈ ਤਰ੍ਹਾਂ ਦੀ ਮੜੀ ਮੁੜੀ ਬਣਾ ਕੇ ਤੇ ਉੱਥੇ ਸਾਰੀ ਸਿੱਖ ਕੌਮ ਉਧਰੋਂ ਦੀ ਲੰਘੋ ਤੇ ਛਿੱਤਰ ਮਾਰ ਕੇ ਲੰਘੋ, ਇਸ ਤਰ੍ਹਾਂ ਦੀ ਇਹਦੇ ਹੋਣਾ ਚਾਹੀਦਾ ਹਾਲ ਵੀ ਸੈਂਕੜੇ ਨਹੀਂ ਹਜ਼ਾਰਾਂ ਨੌਜਵਾਨਾਂ ਨੂੰ ਇਸ ਨੇ ਪਿੰਡ ਦੀ ਮਿੱਟੀ ਨਸੀਬ ਨਹੀਂ ਹੋਣ ਦਿੱਤੀ, ਇਹਨੇ ਪਿੰਡ ਦੀਆਂ ਮੜੀਆਂ ਨਸੀਬ ਨਹੀਂ ਹੋਣ ਦਿੱਤੀਆਂ ਹਜ਼ਾਰਾਂ ਨੌਜਵਾਨਾਂ ਨੂੰ।
ਫਿਰ ਇਹ ਹੂੰ
ਅੱਜ ਇਹਨੂੰ ਵੀ ਨਹੀਂ ਜੇ ਹੋਈਆਂ। ਵੀ ਭਿੱਟੇ ਵੱਡ ਪਿੰਡ ਦੇ ਲੋਕਾਂ ਨੇ ਵੀ ਹੱਥ ਜੋੜਤੇ ਵੀ ਇਹਨੂੰ ਇੱਥੇ ਨਾ ਹੀ ਲਿਆਇਓ, ਵੀ ਇਹ ਤੇ ਹੁਣ ਮਰ ਗਿਆ ਤੇ ਸਾਡੇ ਪਿੰਡ ਲਈ ਨਾ ਕੋਈ ਜੱਬ ਪਾ ਲਿਓ। ਇੱਦਾਂ ਮੈਂ ਪਹਿਲਾਂ ਵੀ ਕਿਹਾ ਵੀ ਇਹ ਸਿੱਖਾਂ ਦੇ ਘਰ ਜੰਮਿਆ ਇੱਕ ਮੁਗਲ ਸੀ, ਉਹੋ ਹੀ ਸੂਬਾ ਸਰਹੰਦ ਸੀ। ਜੇ ਮੈਂ ਖਾਦੜੇ ਗਿਆ ਤੇ ਕਿਹਨੇ ਮਾਰਿਆ ਜੀ? ਸੂਬੇ ਸਰਹੰਦ ਨੇ। ਪੱਟੀ ਗਿਆ ਕਿਹਨੇ ਮਾਰਿਆ? ਸੂਬੇ ਸਰਹੰਦ ਨੇ। ਵਲਟੋਹੇ ਗਿਆ ਸੂਬੇ ਸਰਹੰਦ ਨੇ। ਖਡੂਰ ਸਾਹਿਬ ਗਿਆ ਸੂਬੇ ਸਰਹੰਦ ਨੇ। ਮਤਲਬ ਸੌ ਤੋਂ ਵੱਧ ਵੀਡੀਓ ਮੇਰੇ ਕੋਲ, ਔਰ ਤੁਸੀਂ ਹੈਰਾਨ ਹੋ ਜਾਓਗੇ ਸੌ ਐਫ ਆਈ ਆਰ ਦੇ ਵਿੱਚ ਇਹਦਾ ਦਰਜ ਆ ਵੀ ਆਹ ਫਲਾਣਾ ਮੁਕਾਬਲਾ ਇਹਨੇ ਕੀਤਾ, ਢਿੰਗੜਾ ਇਹਨੇ ਕੀਤਾ, ਔਰ ਹਰ ਮੁਕਾਬਲੇ ਦੇ ਵਿੱਚ ਪੰਜ ਤੋਂ ਸੱਤ ਨੌਜਵਾਨ ਸੀ। ਮੈਂ ਮੰਨਦਾ ਵੀ ਘੱਟ ਤੋਂ ਘੱਟ ਇੱਕ ਹਜ਼ਾਰ ਨੌਜਵਾਨ ਇਹਨੇ ਆਪਣੇ ਹੱਥੀਂ ਮਾਰਿਆ। ਸ਼ਹੀਦ ਸਿੰਘਾਂ ਦੀਆਂ ਕੋਈ ਸਿੰਘਣੀਆਂ ਕਹਿ ਲਓ ਵੀ ਜਿਹੜੀਆਂ ਕੋਈ ਮੂੰਹ ਮੱਥੇ ਲੱਗਦੀਆਂ ਸੀਗੀਆਂ ਜਾਂ ਸੋਹਣੀਆਂ ਸੁਨੱਖੀਆਂ ਸੀ, ਉਹਨਾਂ ਤਿੰਨਾਂ ਬੀਬੀਆਂ ਦੇ ਨਾਲ ਇਹਨਾਂ ਨੇ ਪੰਜਾਂ ਸੱਤਾਂ ਪੁਲਿਸ ਮੁਲਾਜ਼ਮਾਂ ਨੇ ਹਰੀਕੇ ਪੱਤਣ ਦੇ ਪੁਲ 'ਤੇ ਬਲਾਤਕਾਰ ਕੀਤਾ, ਬੇਹੋਸ਼ੀ ਦੀ ਹਾਲਤ 'ਚ ਉਹਨਾਂ ਦੇ ਹੱਥ ਪੈਰ ਬੰਨ੍ਹ ਕੇ, ਤੇ ਜਿਉਂਦੀਆਂ ਹੀ ਉਹ ਤਿੰਨੇ ਬੀਬੀਆਂ ਇਹਨਾਂ ਨੇ ਦਰਿਆ 'ਚ ਰੋੜਤੀਆਂ। ਪਰ ਮੈਂ ਇੱਕ ਗੱਲ ਹੈਰਾਨ ਆ ਮਹਿਕਮੇ ਪੁਲਿਸ ਤੋਂ ਵੀ, ਭਈ ਇਹ ਤੁਹਾਡੇ ਮਹਿਕਮੇ 'ਚ ਸੀ, ਮੁੜ ਕੇ ਤੁਹਾਡੇ ਮਹਿਕਮੇ ਨੂੰ ਕਲੰਕਿਤ ਕੀਤਾ ਤੇ ਅੱਜ ਫੇਰ ਤੁਸੀਂ ਉਹਦੇ ਵਾਰਸ ਬਣੋ। ਇਹ ਤੇ ਮਿਊਨਿਸਪਲ ਕਮੇਟੀ ਨੂੰ ਦੇਣਾ ਚਾਹੀਦਾ ਸੀ, ਜਿਸ ਤਰ੍ਹਾਂ ਲਵਾਰਸ ਲਾਸ਼ਾਂ ਦੇ ਸੰਸਕਾਰ ਉਹ ਕਰਦੇ ਹੀ ਨੇ। ਤੇ ਸ਼ਹੀਦੀ ਪਹਿਰੇ ਕਦੋਂ ਕਿਹਦੇ ਤੇ ਲੱਗ ਜਾਣੇ ਆ ਕਿਸੇ ਨੂੰ ਨਹੀਂ ਪਤਾ ਲੱਗਦਾ।
ਹੂੰ
ਜੇ ਸੂਬੇ ਸਰਹੰਦ ਜੰਮਣਗੇ ਤੇ ਸੰਦੀਪ ਸਿੰਘ ਸਨੀ ਵਰਗੇ ਵੀ ਜੰਮਣਗੇ।
ਤਿੰਨ ਤਿੰਨ ਕਛਹਿਰੇ।
ਵੀ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ ਤੇ ਸਾਡੀ ਇੱਕ ਬੇਨਤੀ ਆ ਕਿ ਇਹਦੀ ਅਰਦਾਸ ਨਾ ਕੀਤੀ ਜਾਵੇ, ਇਹਦੇ ਅਲਾਉਣੀਆਂ ਦੇ ਪਾਠ ਨਾ ਕੀਤੇ ਜਾਣ ਤੇ ਇਹਨਾਂ ਦਾ ਇੱਦਾਂ ਦਾ ਕੁਛ ਨਾ ਕੀਤਾ ਜਾਵੇ, ਕਿਉਂਕਿ ਸੂਬਾ ਸਰਹੰਦ ਸੀ ਇਹਦੀ ਤੇ ਫਿਰ ਫਾਤਿਹਾ ਪੜ੍ਹੀ ਜਾਵੇ ਜਾਂ ਨਮਾਜ਼ੇ ਜਨਾਜ਼ਾ, ਤੇ ਮੈਨੂੰ ਤਾਂ ਲੱਗਦਾ ਉਹ ਵੀ ਨਹੀਂ ਪੜ੍ਹਨ ਦੇਣੀ, ਕਿਉਂਕਿ ਨਾ ਤੇ ਇਹ ਪੂਰਾ ਸਿੱਖ ਸੀ ਤੇ ਨਾ ਪੂਰਾ ਮੁਸਲਮਾਨ।
ਇੱਕ ਪਾਸੇ ਸੰਦੀਪ ਸਿੰਘ ਸੰਨੀ ਜੈਕਾਰੇ ਛੱਡਦਾ ਹੋਇਆ ਮੈਡੀਕਲ ਕਰਾਉਣ ਦੇ ਲਈ ਪਹੁੰਚਦਾ ਹੈ, ਤਾਂ ਦੂਜੇ ਪਾਸੇ ਖਬਰ ਆਉਂਦੀ ਹੈ ਕਿ ਸੂਬਾ ਸਰਹੰਦ ਜਿਸ ਦੇ ਸਿਰ 'ਚ ਸੱਟ ਲੱਗੀ ਸੀ, ਬ੍ਰੇਨ ਡੈੱਡ ਹੋਇਆ ਸੀ, ਸੋ ਉਹ ਹੁਣ ਪਰਮਾਨੈਂਟ ਡੈੱਡ ਯਾਨੀ ਕਿ ਮ੍ਰਿਤਕ ਐਲਾਨ ਦਿੱਤਾ ਗਿਆ, ਉਹਦੀ ਮੌਤ ਹੋ ਚੁੱਕੀ ਹੈ। ਔਰ ਉਸ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਸੀਗੀ ਕਿ ਜੋ ਇਸ ਸਮੇਂ ਖਬਰਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਛਾਈਆਂ ਪਈਆਂ ਨੇ ਕਿ ਉਹਦੇ ਪਰਿਵਾਰ ਨੇ ਉਹਦੀ ਲਾਸ਼ ਲੈਣ ਤੋਂ ਹੀ ਇਨਕਾਰ ਕਰ ਦਿੱਤਾ, ਯਾਨੀ ਕਿ ਉਹਦੀ ਅੰਤਮ ਕਿਰਿਆ ਕਰਨ ਤੋਂ ਹੀ ਇਨਕਾਰ ਕਰ ਦਿੱਤਾ ਹੈ, ਯਾਨੀ ਕਿ ਉਹਦੇ ਪਾਪ ਜਿਹੜੇ ਬੱਜਰ ਗੁਨਾਹ ਨੇ ਉਹਦਾ ਲੈਣਾ ਦੇਣਾ, ਉਹਦਾ ਹਿਸਾਬ ਇੱਥੇ ਹੀ ਹੋਏਗਾ। ਸੋ ਉਸ ਤੋਂ ਇਲਾਵਾ ਸੰਦੀਪ ਸੰਨੀ ਦੇ ਨਾਲ ਜੇਲ੍ਹ ਦੇ ਵਿੱਚ ਤਸ਼ੱਦਦ ਕੀ ਹੋਇਆ, ਹਾਲਾਤ ਕੀ ਸੀ, ਔਰ ਇਸ ਤੋਂ ਪਹਿਲਾਂ ਵੀ ਜਿਨ੍ਹਾਂ ਨੇ ਵੀ ਸਿੱਖ ਨੌਜਵਾਨਾਂ ਤੋਂ ਜਿਹੜੀ ਉਹਨਾਂ ਦੀ ਕਤਲੋਗਾਰਤ ਕੀਤੀ ਸੀ, ਅਣਪਛਾਤੇ ਕਹਿ ਕੇ ਉਹਨਾਂ ਜਿਹੜੀਆਂ ਲਾਸ਼ਾਂ ਸੀਗੀਆਂ ਉਹਨਾਂ ਨੌਜਵਾਨਾਂ ਦੀਆਂ ਨਹਿਰਾਂ ਦੇ ਵਿੱਚ ਰੋੜ ਦਿੱਤੀਆਂ ਸੀ, ਔਰ ਜਿਹੜੇ ਨੌਜਵਾਨ ਸੀ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰੇ ਸੀ, ਜ਼ਾਲਿਮ ਬੁੱਚੇ ਟਾਈਪ ਦੇ ਜਿਹੜੇ ਹੋਰ ਵੀ ਅਫਸਰ ਸੀ ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਉਹਨਾਂ ਦੇ ਵਿੱਚੋਂ ਹੋਰ ਕਿਹਦੇ ਕਿਹਦੇ ਭੋਗ ਦੇ ਉੱਤੇ ਕੋਈ ਰਾਗੀ, ਕੋਈ ਗ੍ਰੰਥੀ ਤੇ ਜਾਂ ਫਿਰ ਕੋਈ ਗੁਰੂ ਘਰ ਦੇ ਵਜ਼ੀਰ ਗਏ? ਜੇ ਗਏ ਤੇ ਕਿੱਥੇ ਕਿੱਥੇ ਗਏ, ਜੇ ਨਹੀਂ ਗਏ ਤੇ ਕਿੱਥੇ ਕਿੱਥੇ ਨਹੀਂ ਗਏ, ਇਹਦੇ ਉੱਤੇ ਸਾਰੀ ਜਾਣਕਾਰੀ ਲਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਬਲਵਿੰਦਰ ਸਿੰਘ ਪੱਖੋਕੇ ਸਾਹਿਬ। ਪੱਖੋਕੇ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਤੁਹਾਡਾ।
ਪੱਖੋਕੇ ਸਾਹਿਬ, ਉਸ ਦਿਨ ਅਸੀਂ ਸ਼ੋਅ ਕੀਤਾ ਸੀ ਔਰ ਸ਼ੋਅ ਦੇ ਦੌਰਾਨ ਹੀ ਤੁਸੀਂ ਹੀ ਇੱਕ ਭਵਿੱਖਬਾਣੀ ਕੀਤੀ, ਉਹ ਸਹੀ ਸਾਬਤ ਹੋਈ। ਤੁਸੀਂ ਕਿਹਾ ਸੀ ਜਾਂ ਤਾਂ ਇਹਦੀ ਹਾਲਤ ਬਰੇਨ ਦੀ ਇਸ ਤਰ੍ਹਾਂ ਦੀ ਹੋ ਜਾਏਗੀ ਕਿ ਉਹ ਜਿਸ ਤਰ੍ਹਾਂ ਤੁਹਾਡੇ ਡੇਰੇ ਬਾਬੇ ਨਾਨਕ ਇੱਕ ਐਨਕਾਊਂਟਰ ਕਰਨ ਵਾਲਾ ਤੁਰਿਆ ਫਿਰਦਾ, ਪਾਗਲ, ਨੀਮ ਹਕੀਮ, ਉਹ ਸੁੱਧ ਬੁੱਧ ਨਹੀਂ ਰਹੇਗੀ, ਤੇ ਜਾਂ ਫਿਰ ਇਹਦੀ ਮੌਤ ਹੋ ਜਾਣੀ ਹੈ ਜਿੱਦਾਂ ਦੀ ਉਹਦੀ ਹਾਲਤ ਸੀ।
ਹੂੰ ਹੂੰ
ਲਓ ਜੀ, ਅੱਜ ਫਿਰ ਉਹਦੀ ਖਬਰ ਮੌਤ ਦੀ ਆ ਗਈ ਜੇ। ਪਰ ਦੂਜੀ ਜਿਹੜੀ ਵੱਡੀ ਗੱਲ ਜੇ ਤੇ ਉਹਦੇ ਪਰਿਵਾਰ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਸ ਪਰਿਵਾਰ ਨੇ ਆਪਣੇ ਉਸ ਜੋ ਜਿਸ ਦਾ ਪਿਤਾ ਲੱਗਦਾ ਹੋਏਗਾ, ਜਿਸ ਦਾ ਦਾਦਾ ਵੀ ਲੱਗਦਾ ਹੋਏਗਾ, ਕਿਸੇ ਦਾ ਕੋਈ ਰਿਸ਼ਤੇਦਾਰੀ ਹੋਏਗੀ, ਸੋ ਉਹਨਾਂ ਨੇ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ, ਇਹ 'ਚ ਕੀ ਸੱਚਾਈ ਹੈ?
ਹੂੰ ਅ, ਬਿਲਕੁਲ ਜੀ, ਹੁਣ ਹਾਲਾਤ ਜਿਸ ਤਰ੍ਹਾਂ ਦੇ ਵੀ ਸੁਣਨ ਵੇਖਣ ਨੂੰ ਮਿਲ ਰਹੇ ਆ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਮੀਡੀਆ ਦੇ ਵਿੱਚ ਅਕਸਰ ਖਬਰਾਂ ਰੋਜ਼ ਸਾਨੂੰ ਵੇਖਣ ਨੂੰ ਮਿਲ ਰਹੀਆਂ ਕਿ ਪਹਿਲਾਂ ਤਾਂ ਇਲਾਜ ਕਰਾਉਣ ਤੋਂ ਹੀ ਉਹਨਾਂ ਮਨਾ ਕਰਤਾ ਵੀ ਹੁਣ ਪੁਲਿਸ ਜੇਲ੍ਹ ਪ੍ਰਸ਼ਾਸਨ ਹੀ ਕਰਾਏ, ਅਤੇ ਉਹ ਕਰਾਉਂਦੇ ਰਹੇ।
ਹੂੰ ਹਾਂਜੀ ਹੂੰ
ਹੁਣ ਉਹਦੀ ਮੌਤ ਹੋ ਗਈ ਆ ਅਤੇ ਉਹਨਾਂ ਨੇ, ਮੈਂ ਵੀ ਆਹ ਖਬਰ ਹੁਣੇ ਹੀ ਸੁਣੀ ਆ ਵੀ ਉਹਨਾਂ ਨੇ ਮ- ਉਹਦੀ ਲਾਸ਼ ਲੈਣ ਤੋਂ ਇਨਕਾਰ ਕਰਤਾ। ਇੱਕ ਹੋਰ ਤੁਹਾਨੂੰ ਮੈਂ ਸਨਸਨੀਖੇਜ ਖਬਰ ਤੁਹਾਡੇ ਨਾਲ ਸਾਂਝੀ ਕਰਦਾ ਕਿ ਸੂਬੇ ਸਰਹੰਦ ਦਾ ਪਿੰਡ ਭਿੱਟੇਵੱਢ ਆ ਗੁਰਦਾਸਪੁਰ ਜ਼ਿਲ੍ਹੇ 'ਚ।
ਅੱਛਾ।
ਗੁਰਦਾਸਪੁਰ ਤੋਂ ਸ੍ਰੀ ਹਰਗੋਬਿੰਦਪੁਰ ਰੋਡ 'ਤੇ ਪਿੰਡ ਪੈਂਦਾ ਭਿੱਟੇਵੱਢ। ਉੱਥੇ ਆਂਦੇ ਵੀ ਇੱਕ ਸਧਾਰਨ ਜਿਹੇ ਕਿਸਾਨ ਪਰਿਵਾਰ ਦੇ ਵਿੱਚ ਇਹ ਜੰਮਿਆ ਪਲਿਆ, ਦੋ ਕੁ ਕਨਾਲਾਂ ਇਹਨਾਂ ਦੀ ਜ਼ਮੀਨ ਸੀ। ਅਤੇ ਕਿਸੇ ਨੇ ਬੰਦੇ ਨੇ ਮੈਨੂੰ ਦੱਸਿਆ ਵੀ ਸਾਡੇ ਵੱਡਿਆਂ ਬਜ਼ੁਰਗਾਂ ਨੇ ਕਿਤੇ ਇਹਨੂੰ ਸਾਈਕਲ ਲੈ ਕੇ ਦਿੱਤਾ ਅਤੇ ਫਿਰ ਇਹਨੇ ਦਸਵੀਂ ਕੀਤੀ। ਕੱਦ ਕਾਠ ਦਾ ਚੰਗਾ ਸੀ, ਉੱਚਾ ਲੰਮਾ, ਅਤੇ ਭਰਤੀ ਹੋ ਗਿਆ ਪੁਲਿਸ ਦੇ ਵਿੱਚ ਅਤੇ ਮੁੜ ਕੇ ਇਹ ਜਾ ਕੇ ਸ਼ਾਮਲ ਹੋ ਗਿਆ ਅਜੀਤ ਸਿੰਘ ਸੰਧੂ ਦੀ ਇੱਕ ਕਾਤਲ ਟੀਮ ਹੋਈ ਆ, ਜਿਹਦੇ ਵਿੱਚੋਂ ਇਹ ਇੱਕ ਪ੍ਰਮੁੱਖ ਸੀਗਾ। ਅਤੇ ਹੋਰ ਕੁਝ ਤੇ ਖਾਲੜਾ ਜੀ ਦੇ ਕੇਸ ਦੇ ਵਿੱਚ ਜਰਨੈਲ ਸਿੰਘ, ਸੁਰਿੰਦਰਪਾਲ, ਹੋਰ ਕਈ ਹੈਗੀਆਂ ਨੇ ਚਵਲਾਂ ਜਿਹੜੇ ਅੱਗੇ ਉਮਰ ਕੈਦਾਂ ਕੱਟ ਰਹੇ ਆ। ਇਹ ਉਹਨਾਂ ਦੀ ਟੀਮ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਸੀਗਾ ਵੀ ਜਿੰਨੇ ਮਤਲਬ ਮੈਂ ਜੇ ਤੁਹਾਨੂੰ ਦੱਸਿਆ ਵੀ ਜੇ ਮੈਂ ਖਾਦੜੇ ਗਿਆ ਤਾਂ ਕਿਹਨੇ ਮਾਰਿਆ ਜੀ? ਸੂਬੇ ਸਰਹੰਦ ਨੇ। ਪੱਟੀ ਗਿਆ ਕਿਹਨੇ ਮਾਰਿਆ? ਸੂਬੇ ਸਰਹੰਦ ਨੇ। ਵਲਟੋਹੇ ਗਿਆ ਸੂਬੇ ਸਰਹੰਦ ਨੇ। ਖਡੂਰ ਸਾਹਿਬ ਗਿਆ ਸੂਬੇ ਸਰਹੰਦ ਨੇ। ਮਤਲਬ ਸੌ ਤੋਂ ਵੱਧ ਵੀਡੀਓ ਮੇਰੇ ਕੋਲ, ਔਰ ਤੁਸੀਂ ਹੈਰਾਨ ਹੋ ਜਾਓਗੇ ਸੌ ਐਫ ਆਈ ਆਰ ਦੇ ਵਿੱਚ ਇਹਦਾ ਦਰਜ ਆ ਵੀ ਆਹ ਫਲਾਣਾ ਮੁਕਾਬਲਾ ਇਹਨੇ ਕੀਤਾ, ਢਿੰਗੜਾ ਇਹਨੇ ਕੀਤਾ, ਔਰ ਹਰ ਮੁਕਾਬਲੇ ਦੇ ਵਿੱਚ ਪੰਜ ਤੋਂ ਸੱਤ ਨੌਜਵਾਨ ਸੀ।
ਤੇ ਮੈਂ ਤੇ ਸਮਝਦਾ ਵੀ ਕਈ ਤੇ ਐਫ ਆਈ ਆਰਾਂ ਨਹੀਂ ਹੋਈਆਂ ਦਰਜ, ਗੁਪਤ ਦੇ ਗੁਪਤ ਹੀ ਕਰ ਛੱਡੇ ਨੇ।
ਹੂੰ
ਪਰ ਫਿਰ ਵੀ ਮੈਂ ਮੰਨਦਾ ਵੀ ਘੱਟ ਤੋਂ ਘੱਟ ਇੱਕ ਹਜ਼ਾਰ ਨੌਜਵਾਨ ਇਹਨੇ ਆਪਣੇ ਹੱਥੀਂ ਮਾਰਿਆ।
ਹੂੰ
ਇਹ ਐਉਂ ਸੀ ਵੀ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਵੀ ਇਹ ਸਿੱਖਾਂ ਦੇ ਘਰ ਜੰਮਿਆ ਇੱਕ ਮੁਗਲ ਸੀ, ਉਹੋ ਹੀ ਸੂਬਾ ਸਰਹੰਦ ਸੀ।
ਹੂੰ
ਤੇ ਮੈਂ ਤੇ ਹੁਣ ਇਹ ਗੱਲ ਕਹਿਣਾ ਕਿ ਬਲਕਿ ਪੋਸਟਾਂ ਵੀ ਪੈ ਰਹੀਆਂ ਨੇ ਕਿ ਜਿਸ ਤਰ੍ਹਾਂ ਘਰ ਵਾਲਿਆਂ ਨੇ ਹੁਣ ਇਹਦਾ ਕਰਨੋਂ ਸੰਸਕਾਰ ਮਨਾ ਕਰਤਾ। ਭਿੱਟੇਵੱਢ ਦੇ ਗ੍ਰੰਥੀ ਸਿੰਘ ਨੂੰ ਇੱਕ ਖਾੜਕੂ ਜਥੇਬੰਦੀ ਦਾ ਫੋਨ ਆਇਆ ਤੇ ਉਹਨਾਂ ਨਾਲ ਮੇਰੀ ਗੱਲ ਵੀ ਹੋਈ ਆ, ਉਹ ਗ੍ਰੰਥੀ ਸਿੰਘ ਭਾਈ ਹਰਜਿੰਦਰ ਸਿੰਘ ਹੁਣਾਂ ਨਾਲ, ਤੇ ਉਹਨਾਂ ਨੇ ਦੱਸਿਆ ਕਿ ਮੈਨੂੰ ਇੱਕ ਫੋਨ ਆਇਆ, ਕਹਿੰਦਾ ਵੀ ਮੈਨੂੰ ਧਮਕੀ ਨਹੀਂ ਦਿੱਤੀ, ਵੀ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ ਤੇ ਸਾਡੀ ਇੱਕ ਬੇਨਤੀ ਆ ਕਿ ਇਹਦੀ ਅਰਦਾਸ ਨਾ ਕੀਤੀ ਜਾਵੇ, ਇਹਦੇ ਅਲਾਉਣੀਆਂ ਦੇ ਪਾਠ ਨਾ ਕੀਤੇ ਜਾਣ ਤੇ ਇਹਨਾਂ ਦਾ ਇੱਦਾਂ ਦਾ ਕੁਛ ਨਾ ਕੀਤਾ ਜਾਵੇ, ਕਿਉਂਕਿ ਸੂਬਾ ਸਰਹੰਦ ਸੀ ਇਹਦੀ ਤੇ ਫਿਰ ਫਾਤਿਹਾ ਪੜ੍ਹੀ ਜਾਵੇ ਜਾਂ ਨਮਾਜ਼ੇ ਜਨਾਜ਼ਾ, ਤੇ ਮੈਨੂੰ ਤਾਂ ਲੱਗਦਾ ਉਹ ਵੀ ਨਹੀਂ ਪੜ੍ਹਨ ਦੇਣੀ, ਕਿਉਂਕਿ ਨਾ ਤੇ ਇਹ ਪੂਰਾ ਸਿੱਖ ਸੀ ਤੇ ਨਾ ਪੂਰਾ ਮੁਸਲਮਾਨ, ਹੈ ਨਾ।
ਹੂੰ ਹੂੰ
ਤੇ ਇਸ ਕਰਕੇ ਇਹਦਾ ਮੈਨੂੰ ਲੱਗਦਾ ਕੱਖ ਵੀ ਨਹੀਂ ਹੋਣਾ। ਹੁਣ ਪਤਾ ਲੱਗਾ ਵੀ ਮਹਿਕਮਾ ਪੁਲਿਸ ਹੀ ਇਹਦੀਆਂ ਸਾਰੀਆਂ ਅੰਤਮ ਕਿਰਿਆ ਕਰਮ ਇਹਦੇ ਉਹ ਕਰੇਗਾ। ਪਰ ਮੈਂ ਇੱਕ ਗੱਲ ਹੈਰਾਨ ਆ ਮਹਿਕਮੇ ਪੁਲਿਸ ਤੋਂ ਵੀ, ਭਈ ਇਹ ਤੁਹਾਡੇ ਮਹਿਕਮੇ 'ਚ ਸੀ, ਮੁੜ ਕੇ ਤੁਹਾਡੇ ਮਹਿਕਮੇ ਨੂੰ ਕਲੰਕਿਤ ਕੀਤਾ। ਤੁਹਾਡੇ ਹੀ ਮਹਿਕਮੇ ਦੇ ਕਿਸੇ ਸਬ ਇੰਸਪੈਕਟਰ ਥਾਣੇਦਾਰ ਨੇ ਇਹਨੂੰ ਗ੍ਰਿਫਤਾਰੀ ਪਾਈ, ਪਰਚਾ ਦਿੱਤਾ ਇਹਦੇ 'ਤੇ, ਕਿਉਂਕਿ ਜੱਜ ਨੇ ਸਿੱਧੀ ਥੋੜ੍ਹਾ ਸਜ਼ਾ ਦੇ ਦਿੱਤੀ ਆ, ਬਕਾਇਦਾ ਪਰਚਾ ਦੇ ਕੇ ਉਹਨੂੰ ਜੇਲ੍ਹ ਭੇਜਿਆ, ਉਹਨੂੰ ਸਜ਼ਾਵਾਂ ਹੋਈਆਂ, ਇੱਕ ਨਹੀਂ ਕਈ ਵਾਰੀ ਸਜ਼ਾਵਾਂ ਹੋਈਆਂ।
ਹੂੰ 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 ਹੂੰ
ਹਾਂਜੀ, ਤੇ ਅੱਜ ਫੇਰ ਤੁਸੀਂ ਉਹਦੇ ਵਾਰਸ ਬਣੋ। ਇਹ ਤੇ ਮਿਊਨਿਸਪਲ ਕਮੇਟੀ ਨੂੰ ਦੇਣਾ ਚਾਹੀਦਾ ਸੀ, ਜਿਸ ਤਰ੍ਹਾਂ ਲਵਾਰਸ ਲਾਸ਼ਾਂ ਦੇ ਸੰਸਕਾਰ ਉਹ ਕਰਦੇ ਹੀ ਨੇ,
ਜੀ।
ਹੈ ਨਾ, ਫਿਰ ਉਹ ਕਰ ਛੱਡਦੇ। ਮਹਿਕਮੇ ਪੁਲਿਸ ਲਈ ਇਹਨੇ ਕਲੰਕੀ ਕੀਤਾ, ਕਲੰਕਿਤ ਹੀ ਕੀਤਾ ਉਹਨਾਂ ਨੂੰ।
ਇਹਦਾ ਕੋਈ ਸਭ ਤੋਂ ਜ਼ਬਰ ਜ਼ੁਲਮ ਵਾਲੀ ਕਹਾਣੀ ਜਿਹੜੀ ਹੈ ਨਾ, ਕੋਈ ਐਸੀ ਜ਼ਬਰ ਤੇ ਜ਼ੁਲਮ ਦੀ ਕਹਾਣੀ, ਰੌਂਗਟੇ ਖੜੇ ਕਰਨ ਵਾਲੀ ਕਹਾਣੀ ਨਹੀਂ, ਮਤਲਬ ਇਹਦੀ ਸੱਚਾਈ ਜੋ ਕਿਸੇ ਨਾਲ ਇਹੋ ਜਿਹਾ ਅਤਿਆਚਾਰ ਕੀਤਾ ਹੋਵੇ ਜਿਹਨੂੰ ਅੱਜ ਸੁਣ ਕੇ ਉਹਦੀ ਮੌਤ ਤੋਂ ਬਾਅਦ ਵੀ ਇੱਕ ਵਾਰੀ ਥੂ ਥੂ ਲੋਕੀ ਕਰਨ, ਲਾਹਨਤਾਂ ਪਾ ਦੇਣ ਵੀ ਇਹਦੀ ਮੌਤ ਵੀ ਮਰੇ ਤੇ ਵੀ ਲਾਹਨਤਾਂ ਪੈਣ।
ਬਿਲਕੁਲ ਜੀ, ਮੈਂ ਸਮਝਦਾ ਵਾਂ ਵੀ ਜਦੋਂ ਕੋਈ ਮਰ ਜਾਂਦਾ ਨਾ ਤੇ ਫਿਰ ਬੰਦਾ ਉਹਦੇ ਔਗਣ ਨਹੀਂ ਕਰ ਗਿਣਦਾ, ਕਹਿੰਦੇ ਵੀ ਉਹਦੀ ਤਾਰੀਫਾਂ ਹੀ ਹੁੰਦੀਆਂ ਨੇ ਭੋਗ 'ਤੇ। ਖੈਰ ਇਹਦਾ ਤੇ ਭੋਗ ਪੈਣਾ ਹੀ ਨਹੀਂਗਾ।
ਹਾਂ, ਬਹੁਤ ਹੁੰਦੀ ਹੈ
ਤੇ ਇਹ ਸ਼ਾਇਦ ਇੱਕ ਐਸਾ ਲਾਹਨਤੀ ਕਿਰਦਾਰ ਆ ਵੀ ਇਹਨੂੰ ਮਰਨ ਤੋਂ ਬਾਅਦ ਵੀ ਲਾਹਨਤ ਤੇ ਛਿੱਤਰ ਹੀ ਵੱਜਣ ਡਏ ਆ। ਇਹਦੀ ਇੱਕ ਕਹਾਣੀ ਮੈਂ ਦੱਸਦਾ ਜੀ। ਮੈਂ ਸ਼ਹੀਦ ਭਾਈ ਹਰਜੀਤ ਸਿੰਘ ਖੋਜਕੀਪੁਰ ਇੱਕ ਖਾੜਕੂ ਸਿੰਘ ਹੋਇਆ, ਉਹਨਾਂ ਦੀ ਸਿੰਘਣੀ ਬੀਬੀ, ਮੈਂ ਨਾਂ ਨਾ ਹੀ ਲਵਾਂ, ਵੀ ਉਹ ਉਹਨਾਂ ਦੇ ਨਾਲ ਮੈਂ ਇੰਟਰਵਿਊ ਕੀਤੀ।
ਜੀ। ਜੀ।
ਉਹਨਾਂ ਨੇ ਦੱਸਿਆ ਵੀ ਕੁਝ ਚਾਰ ਪੰਜ ਸਿੰਘਣੀਆਂ ਇਹਨਾਂ ਨੇ ਕੱਢੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਉਹ ਸੀ। ਇਹਨਾਂ ਨੂੰ ਇਹ ਹਰੀਕੇ ਪੱਤਣ ਲੈ ਗਏ ਸੂਬਾ ਸਰਹੰਦ, ਤੇ ਤੇਗਾ ਥਾਣੇਦਾਰ ਨਾਲ ਸੀ।
ਹੂੰ
ਤੇਗਾ ਵੀ ਇੱਕ ਬੜਾ ਵੱਡਾ ਬੁੱਚੜ ਹੋਇਆ, ਮਰਿਆ ਉਹ ਵੀ ਕੁੱਤੇ ਦੀ ਮੌਤ ਹੀ ਆ।
ਹੂੰ
ਇਹਨਾਂ ਕੀ ਕੀਤਾ ਵੀ ਉਹਨਾਂ ਦੇ ਵਿੱਚੋਂ ਕੁਛ ਕਹਿ ਲਓ ਵੀ ਸ਼ਹੀਦ ਸਿੰਘਾਂ ਦੀਆਂ ਕੁਛ ਸਿੰਘਣੀਆਂ ਕਹਿ ਲਓ, ਮਤਲਬ ਮੇਰਾ ਜੀਅ ਨਹੀਂ ਕਰਦਾ ਇਹ ਗੱਲ ਕਹਿਣ ਨੂੰ, ਪਰ ਸੱਚਾਈ ਆ, ਕਰਨੀ ਪੈਂਦੀ ਆ, ਵੀ ਜਿਹੜੀਆਂ ਕੋਈ ਮੂੰਹ ਮੱਥੇ ਲੱਗਦੀਆਂ ਸੀਗੀਆਂ ਜਾਂ ਸੋਹਣੀਆਂ ਸੁਨੱਖੀਆਂ ਸੀ, ਉਹਨਾਂ ਤਿੰਨਾਂ ਬੀਬੀਆਂ ਦੇ ਨਾਲ ਇਹਨਾਂ ਨੇ ਪੰਜਾਂ ਸੱਤਾਂ ਪੁਲਿਸ ਮੁਲਾਜ਼ਮਾਂ ਨੇ ਹਰੀਕੇ ਪੱਤਣ ਦੇ ਪੁਲ 'ਤੇ ਬਲਾਤਕਾਰ ਕੀਤਾ। ਉਹ ਪਹਿਲਾਂ ਹੀ ਕਈ ਕਈ ਮੇਰੇ ਖਿਆਲ ਡੇਢ ਡੇਢ ਦੋ ਦੋ ਸਾਲ ਤੋਂ ਨਜਾਇਜ਼ ਹਿਰਾਸਤ 'ਚ, ਕਦੀ ਕਿਸੇ ਥਾਣੇ ਕਦੀ ਕਿਸੇ ਥਾਣੇ, ਬੜੀ ਬੁਰੀ ਤਰ੍ਹਾਂ ਉਹ ਰੋਲੀਆਂ ਕਚੋਲੀਆਂ ਪਈਆਂ ਸੀਗੀਆਂ। ਉੱਥੇ ਇਹਨਾਂ ਨੇ ਬਲਾਤਕਾਰ ਉਹਨਾਂ ਨਾਲ ਕੀਤਾ ਵਾ ਅਤੇ ਮੁੜ ਕੇ ਇਹ ਕਹਿੰਦੇ ਵੀ ਸੂਬਾ ਉਹਨੂੰ ਕਿਸੇ ਹੌਲਦਾਰ ਨੇ ਕਿਹਾ ਵੀ ਨਾਲ ਹੁੰਦੇ ਹੀ ਆ ਗਨਮੈਨ ਵੀ, ਉਹਨੇ ਕਿਹਾ ਵੀ ਜਨਾਬ ਫਿਰ ਹੁਣ ਗੋਲੀ ਮਾਰ ਕੇ ਰੋੜੀਏ। ਕਹਿੰਦਾ ਮਧਮੋਈਆਂ ਜਿਹੀਆਂ ਹੈਗੀਆਂ ਨੇ, ਬੰਨ੍ਹ ਕੇ ਅਤੇ ਇਹਦੇ ਵਿੱਚ ਰੋੜ ਦਿਓ, ਆਪਣੇ ਹਰੀਕੇ ਪੱਤਣ ਦਰਿਆ 'ਚ ਰੋੜ ਦਿਓ। ਉਹ ਵਿਚਾਰੀਆਂ ਪਹਿਲੀਆਂ ਹੀ ਪਹਿਲਾਂ ਹੀ ਅਧਮੋਈਆਂ, ਕੁਝ ਨੀਮ ਬੇਹੋਸ਼ੀ ਦੀ ਹਾਲਤ 'ਚ ਉਹਨਾਂ ਦੇ ਹੱਥ ਪੈਰ ਬੰਨ੍ਹ ਕੇ ਅਤੇ ਜਿਉਂਦੀਆਂ ਹੀ ਉਹ ਤਿੰਨੇ ਬੀਬੀਆਂ ਇਹਨਾਂ ਨੇ ਦਰਿਆ 'ਚ ਰੋੜਤੀਆਂ। ਫਿਰ ਉਹ ਜਿਹੜੀ ਬੀਬੀ ਸੀ ਉਹ ਕੁਛ ਇਸ ਤਰ੍ਹਾਂ ਦੀ ਹਾਲਤ 'ਚ ਸੀ ਅਤੇ ਉਹ ਲੇਡੀ ਕਾਂਸਟੇਬਲ ਨੇ ਦੱਸਤਾ ਵੀ ਇਹਦੀ ਇਹਦੀ ਕੋਈ ਸਿਹਤ ਠੀਕ ਨਹੀਂ ਗੀ ਅਤੇ ਇਹਨੂੰ ਨਾ ਖੜੋ। ਉਹ ਫਿਰ ਗੱਡੀ 'ਚ ਬੈਠੀ ਰਹੀ। ਜਦੋਂ ਉਹ ਚੀਕਾਂ ਸੁਣਦੀ ਸੀ ਦੂਸਰੀਆਂ ਬੀਬੀਆਂ ਦੀਆਂ, ਅਤੇ ਫਿਰ ਉਹਨੇ ਇਹ ਵੇਖਿਆ ਵਾ ਵੀ ਸੁਣਿਆ ਵੀ ਉਹਨਾਂ ਨੂੰ ਇਹਨਾਂ ਨੇ ਰੋੜਤਾ। ਉਹਨੇ ਕੀ ਕੀਤਾ ਵੀ ਉਹ ਲੇਡੀ ਕਾਂਸਟੇਬਲ ਨੂੰ ਕਿਹਾ ਵੀ ਮੈਂ ਜਰਾ ਬਾਥਰੂਮ ਜਾਣਾ। ਉਹ ਬਾਥਰੂਮ ਜਾਣ ਲਈ ਗਈ ਅਤੇ ਹੱਥ ਕੜੀ ਛਡਾ ਕੇ ਅਤੇ ਭੱਜੀ ਆ, ਕਿਉਂਕਿ ਇਹ ਸਾਰੇ ਪੁਲਿਸ ਮੁਲਾਜ਼ਮ ਅਤੇ ਉਹ ਕਾਲੀ ਕਰਤੂਤ 'ਚ ਰੁੱਝੇ ਸਨ। ਉਹ ਜਦੋਂ ਉਹ ਭੱਜੀ ਆ ਅਤੇ ਪੁਲ ਤੋਂ ਜਾ ਕੇ ਅਤੇ ਉਹਨੇ ਦਰਿਆ 'ਚ ਛਾਲ ਮਾਰਤੀ ਆ। ਪੁਰਾਣਾ ਹਰੀਕੇ ਪੱਤਣ ਵਾਲਾ ਪੁਲ ਜਿਹੜਾ ਵਾ, ਉਹ ਤੁਸੀਂ ਕਦੀ ਉੱਧਰੋਂ ਦੀ ਲੰਘੋ ਤੇ ਤੁਸੀਂ ਵੇਖਿਆ ਹੋਣਾ ਵੀ ਉਹਦੇ ਵਿੱਚ ਇੱਕ ਸੈਂਟਰ 'ਚ ਦੀਵਾਰ ਬਣੀ ਆ ਪਾਣੀ ਡਾਈਵਰਟ ਕਰਨ ਲਈ। ਉਹ ਦਰਿਆ 'ਚ ਡਿੱਗਣ ਦੀ ਬਜਾਏ ਉਹ ਉਹ ਕੰਧ 'ਤੇ ਡਿੱਗ ਪਈ। ਉਦੋਂ ਕਿਤੇ ਮਗਰੋਂ ਪਤਾ ਨਹੀਂ ਉਹਦੀ ਕੋਈ ਸਿਫਾਰਸ਼ ਹੋ ਗਈ ਜਾਂ ਕੋਈ ਕਹਿ ਲਓ ਵੀ ਉਹਦੀ ਜ਼ਿੰਦਗੀ ਵਧੀ ਸੀਗੀ, ਉਹਦਾ ਕੋਈ ਐਸੀ ਵਾਇਰਲੈਸ ਆ ਗਈ ਵੀ ਉਹਨੂੰ ਨਾ ਮਾਰਿਓ, ਉਹਨੂੰ ਲੈ ਆਓ। ਪਰ ਉਹ ਉਦੋਂ ਤੱਕ ਛਾਲ ਮਾਰ ਚੁੱਕੀ ਸੀ। ਉਧਰੋਂ ਵਾਇਰਲੈਸ 'ਤੇ ਵਾਇਰਲੈਸ ਆ ਰਹੀ ਸੀ ਵੀ ਉਹਨੂੰ ਨਾ ਮਾਰਿਓ, ਬਾਕੀ ਦਾ ਤੁਸੀਂ ਮੁਕਾਓ ਕੰਮ 'ਤੇ ਆ ਜਾਓ। ਉਹ ਕਹਿੰਦੀ ਵੀ ਮੈਨੂੰ ਇਹਨਾਂ ਨੇ ਫਿਰ ਉੱਥੇ ਤਰਲੇ ਮਾਰੇ ਆ। ਅੱਜ ਵੀ ਉਹ ਬੀਬੀ ਜਿਉਂਦੀ ਆ, ਤੁਹਾਡੇ ਚੈਨਲ 'ਤੇ ਆ ਸਕਦੀ ਆ, ਕਿਸੇ ਵੀ ਚੈਨਲ 'ਤੇ ਉਹ ਆ ਸਕਦੀ ਆ।
ਜੀ।
ਹਾਂਜੀ, ਉਹਨਾਂ ਨੇ ਕਿਹਾ ਵੀ, ਕਹਿੰਦੀ ਵੀ ਬਲਵੰਦਰ ਵੀਰ, ਸ਼ਾਇਦ ਤੈਨੂੰ ਇਹ ਸੱਚਾਈ ਦੱਸਣ ਲਈ ਅੱਜ ਮੈਂ ਜਿੰਦਾ, ਕਿਉਂਕਿ ਮੇਰੇ ਫਿਰ ਤਰਲੇ ਮਾਰਦੇ ਰਹੇ ਵੀ ਬੀਬੀ ਰੱਸਾ ਫੜ ਲਾ, ਤੂੰ ਰੁੜ ਨਾ ਜਾਈਂ। ਕਹਿੰਦੀ ਮੈਂ ਕਿਹਾ ਜੋ ਤੁਸੀਂ ਉਹਨਾਂ ਦਾ ਹਾਲ ਕੀਤਾ ਉਹ ਮੇਰਾ ਕਰਨਾ, ਤੇ ਮੈਂ ਆਪ ਕਿਉਂ ਨਾ ਛਾਲ ਮਾਰਦਾ, ਵੀ ਮੈਂ ਬੇਇੱਜ਼ਤ ਹੋ ਕੇ ਵੀ ਤੇ ਮਰਨਾ ਹੀ ਆ, ਤੇ ਫਿਰ ਉਸ ਤਰ੍ਹਾਂ ਵੀ ਤੁਸੀਂ ਮੈਨੂੰ ਮਾਰਨਾ ਹੀ ਆ, ਤੇ ਮੈਂ ਫਿਰ ਆਪੇ ਰੁੜ ਜਾਣੀ, ਮਾਰ ਦੇਣੀ ਛਾਲ। ਅੱਛਾ, ਉਹਨਾਂ ਨੇ ਆਖਿਆ ਵੀ ਨਾ ਤੂੰ ਤੇਰੇ ਤੇਰਾ ਸਾਨੂੰ ਫੋਨ ਆ ਗਿਆ ਵਾ ਅਫਸਰਾਂ ਦਾ, ਕੋਈ ਤੇਰਾ ਕੋਈ ਪਹੁੰਚ ਕਰ ਲਈ ਆ ਕਿਸੇ ਨੇ, ਤੇ ਤੂੰ ਨਾ ਰੁੜੀ, ਤੈਨੂੰ ਅਸੀਂ ਮਤਲਬ ਨਹੀਂ ਮਾਰਦੇ। ਕਹਿੰਦੀ ਮੈਨੂੰ ਯਕੀਨ ਨਾ ਆਵੇ। ਫਿਰ ਇਹਨਾਂ ਗੱਡੀ ਦੇ ਡੈਸ਼ਬੋਰਡ ਤੋਂ ਬਾਬੇ ਨਾਨਕ ਦੀ ਫੋਟੋ ਪੁੱਟੀ, ਪੁੱਟ ਕੇ ਫਿਰ ਐਂ ਫੋ ਲਾਈਟ ਮਾਰ ਮਾਰ ਕੇ ਆ ਸਾਨੂੰ ਬਾਬੇ ਨਾਨਕ ਦੀ ਫੋਟੋ 'ਤੇ ਅਸੀਂ ਹੱਥ ਰੱਖ ਕੇ ਸਹੁੰ ਖਾਂਦੇ ਹਾਂ ਵੀ ਤੈਨੂੰ ਨਹੀਂ ਮਾਰਦੇ, ਤੇ ਤੂੰ ਰੱਸਾ ਫੜ ਤੇ ਤੂੰ ਆ ਜਾ, ਨਾ ਛਾਲ ਨਾ ਮਾਰੀ ਦਰਿਆ 'ਚ। ਉਹ ਕਹਿੰਦੀ ਵੀ ਚਲੋ ਮੈਨੂੰ ਵੀ ਥੋੜ੍ਹਾ ਜਿਹਾ ਯਕੀਨ ਆ ਗਿਆ ਜਾਂ ਕਹਿ ਲਓ ਕੁਝ ਜਾਂ ਅੰਜਲ ਵਧਿਆ ਸੀ। ਕਹਿੰਦੀ ਮੈਂ ਰੱਸਾ ਫੜ ਕੇ ਤੇ ਮੈਂ ਵਾਪਸ ਆ ਗਈ। ਮਤਲਬ ਕਹਿਣ ਦਾ ਵੀ ਇਹਨੇ ਜਿਹੜੇ ਨੌਜਵਾਨ ਮਾਰੇ ਮਾਰੇ ਨੇ, ਬੀਬੀਆਂ ਵੀ ਬੇਪਤ ਕੀਤੀਆਂ ਨੇ।
ਇਹ ਏਡੀ ਵੱਡੀ ਚਵਲ ਸੀ ਵੀ ਇਹਦੀ ਕਿਤੇ ਮੜੀ ਯਾਦਗਾਰ, ਮੈਂ ਤਾਂ ਨਾ ਜਿਸ ਤਰ੍ਹਾਂ ਉਹ ਬਣੀ ਆ ਨਾ ਇੱਕ ਮੁਕਤਸਰ ਸਾਹਿਬ ਜਿਹਨੇ ਗੁਰੂ ਸਾਹਿਬ ਦੇ ਛੁਰਾ ਮਾਰਿਆ ਸੀ, ਉਸ ਤਰ੍ਹਾਂ ਕੋਈ ਤਰ੍ਹਾਂ ਦੀ ਮੜੀ ਮੁੜੀ ਬਣਾ ਕੇ ਤੇ ਉੱਥੇ ਸਾਰੀ ਸਿੱਖ ਕੌਮ ਨੂੰ ਉਧਰੋਂ ਦੀ ਲੰਘੋ ਤੇ ਛਿੱਤਰ ਮਾਰ ਕੇ ਲੰਘੋ, ਇਸ ਤਰ੍ਹਾਂ ਦੀ ਇਹਦੇ ਹੋਣਾ ਚਾਹੀਦਾ ਹਾਲ।
ਇਹ ਵੈਸੇ ਇਹ ਤੇ ਫਿਰ ਇਹ ਆਪ ਹੀ ਸਿੱਖ ਕੌਮ ਨੂੰ ਫੜ ਕੇ ਤਾਂ ਦੱਬ ਦੁੱਬ ਕੇ ਤਾਂ ਬਣਾ ਦੇਣਾ ਚਾਹੀਦਾ ਵੀ ਇੱਕ ਵਾਰੀ ਦੁਨੀਆ ਨੂੰ ਪਤਾ ਤਾਂ ਲੱਗੇ ਕਿ ਇਹੋ ਜਿਹੇ ਕੰਮ।
ਪਤਾ ਲੱਗ ਜੇ ਨਾ, ਮੰਨ ਲਓ ਕਿਤੇ ਹੁਣ ਪੁਲਿਸ ਨੇ ਕਰਨਾ ਹੀ ਆ ਸੰਸਕਾਰ, ਵੀ ਜਿਹੜੀਆਂ ਮੜੀਆਂ 'ਚ ਕਰਦੇ ਉੱਥੇ ਇੱਕ ਬਣਾ ਦੇਣ ਥੜਾ ਜਿਹਾ, ਬਸ ਉਹ ਕਦੀ ਢਾਹ ਦੇਣਗੇ, ਫਿਰ ਬਣਾ ਲੈਣ, ਫਿਰ ਢਾਹ ਦੇਣ, ਫਿਰ ਬਣਾ ਦੇਣ, ਉੱਥੇ ਛਿੱਤਰ ਵੱਜਦੇ ਹੀ ਰਹਿਣ।
ਹਾਂ। ਹੂੰ ਵੀ ਇੱਥੇ ਤੇ
ਇਹਨਾਂ ਨੂੰ ਆਉਣ ਵਾਲੇ ਜਿਹੜੇ ਹੋਰ ਨਸਲਾਂ ਨੇ ਨਾ ਇਸ ਤਰ੍ਹਾਂ ਦੀਆਂ, ਤੁਸੀਂ ਵੇਖਿਆ ਹੁਣ ਸਨੀ ਦਾ ਕੀ ਹਾਲ ਕੀਤਾ, ਕਿਤੇ ਡਰਦੇ ਨੇ?
ਹੂੰ ਹੂੰ ਹੂੰ
ਜੋ ਕਹਿਰ ਇਹਨਾਂ ਸਨੀ ਨਾਲ ਕੀਤਾ ਵਾ, ਭਾਈ ਸੰਦੀਪ ਸਿੰਘ ਸਨੀ ਦੇ ਨਾਲ, ਵੀ ਤੁਹਾਡੀ ਹਿਰਾਸਤ 'ਚ ਆ, ਤੁਹਾਡੇ ਘਰ 'ਚ ਆ, ਉਹ ਘਰ ਆਏ ਨੂੰ ਇੱਕ ਹਿਸਾਬ ਨਾਲ ਸੁਧਾਰ ਘਰ ਉਹਨੂੰ ਕਹਿੰਦੇ ਆ, ਹੈਂ। ਉਹ ਚਵਲੋਂ ਕੀ ਕਰਨ ਰਹੇ ਉਹਦੇ ਨਾਲ? ਤੇ ਤੁਹਾਨੂੰ ਨਹੀਂ ਪਤਾ ਅਠਵੰਜਾ ਸਾਲਾਂ 'ਚ ਤੁਸੀਂ ਵੀ ਰਿਟਾਇਰ ਹੋ ਜਾਣਾ, ਸੱਠਾਂ ਸਾਲਾਂ 'ਚ। ਫੇਰ ਇੱਥੇ ਤੇ ਆਈ ਜੀ ਰੈਂਕ ਤੇ ਮੁੜ ਕੇ ਕਈ ਬਹਾਨੇ ਬਣਾਉਂਦੇ ਨੇ, ਡਰਾਮੇ ਕਰਦੇ ਨੇ ਵੀ ਸਾਨੂੰ ਗਨਮੈਨ ਮਿਲ ਜਾਣ।
ਹੂੰ
ਇਹ ਲੇਖਾ ਦੇਣਾ ਪੈਣਾ ਸਾਰਿਆਂ ਨੂੰ।
ਇਹਨੇ ਪਾ ਬਿਲਕੁਲ ਭੁੱਲਾ ਸੀ।
ਇਹਨੂੰ ਵੀ ਰੱਬ ਭੁੱਲਾ ਸੀ ਨਾ, ਇਹਨੂੰ ਰੱਬ ਭੁੱਲਾ ਸੀਗਾ, ਖੁਦ ਰੱਬ ਬਣ ਬੈਠਾ ਸੀ।
ਇਹਦੇ ਵੱਲ ਵੇਖ ਕੇ ਵੀ ਜਿਹੜਾ ਨੇ ਅੰਦਰ ਇੰਨਾ ਸੰਨੀ ਦੇ ਉੱਤੇ ਤਸ਼ੱਦਦ ਕਹਿਰ ਕੀਤਾ ਹੈ।
ਹਾਂਜੀ
ਔਰ ਵੇਖੋ ਦੱਸਦੇ ਨੇ ਜਿਹੜੇ ਉਹਨਾਂ ਦੇ ਵਕੀਲ ਸਾਹਿਬ ਨੇ, ਠੀਕ ਹੈ ਨਾ ਜੀ, ਤੇ ਉਹ ਘੁੰਮਣ ਬ੍ਰਦਰਸ, ਸੋ ਉਹਨਾਂ ਦੀਆਂ ਭਾਵੁਕ ਜਿਹੀਆਂ ਗੱਲਾਂ, ਮਤਲਬ ਜਿੱਦਾਂ ਹੀ ਉਹ ਬੋਲਦੇ ਨੇ, ਬੋਲਦੇ ਬੋਲਦੇ ਰੋ ਪੈਂਦੇ ਨੇ, ਭਾਵੁਕ ਹੋ ਜਾਂਦੇ ਨੇ।
ਹਾਂਜੀ,
ਦੱਸਦੇ ਨੇ ਵੀ ਅਦਾਲਤ ਵਿੱਚ ਜਿੱਦਾਂ ਹੀ ਜੱਜ ਨੇ ਉਹਨਾਂ ਦਾ ਸ਼ਰਟ ਉਤਰਵਾਈ ਤੇ ਹਾਲਾਤ ਵੇਖ ਕੇ ਵਕੀਲਾਂ ਦੀਆਂ ਅੱਖਾਂ ਨਮ ਹੋ ਗਈਆਂ ਵੀ ਇੰਨੀ ਮਾੜੀ ਹਾਲਤ ਕੀਤੀ ਹੈ।
ਆ ਆ ਬਿਲਕੁਲ ਜੀ। ਇਹ ਤੇ ਗੱਲ ਵੇਖੋ ਨਾ, ਅਸਲ ਦੇ ਵਿੱਚ ਨਾ ਪਟਿਆਲਾ ਪੁਲਿਸ ਦਾ ਤੇ ਪਟਿਆਲੇ ਸ਼ਹਿਰ ਦਾ ਇਹਨਾਂ ਦੀ ਕੁੰਡਲੀ 'ਚ ਹੀ ਕੋਈ ਗੜਬੜ ਆ।
ਹੂੰ ਹੂੰ
ਹੁਣ ਵੇਖੋ ਉਹ ਕਰਨਲ ਕੁੱਟਮਾਰ ਕਾਂਡ ਟੰਗੇ ਗਏ ਨਾ ਸਾਰੀ, ਇੱਕ ਨਜਾਇਜ਼ ਬੰਦਾ ਮਾਰ ਕੇ ਆਇਆ ਐਨਕਾਊਂਟਰ ਕਰਕੇ, ਮੁੜ ਕੇ ਕਰਨਲ ਸਾਹਿਬ ਨਾਲ ਪੰਗਾ ਲੈ ਲਿਆ, ਐਸਾ ਜੱਬ ਪਿਆ ਵੀ ਸੀਬੀਆਈ ਇਨਕੁਆਇਰੀ ਹੋ ਗਈ ਤੇ ਟੰਗੇ ਗਏ ਸਾਰੇ, ਉਹ ਵੀ ਸਜ਼ਾ ਹੋਣੀ ਆ।
ਬਾ ਹੂੰ ਹੂੰ ਬਿਲਕੁਲ ਹੈ। ਹੂੰ
ਜੇ ਕੱਲ੍ਹ ਨੂੰ ਕਿਤੇ ਕਿਸੇ ਚੰਗੇ ਅਫਸਰ ਨੇ ਇਨਕੁਆਇਰੀ ਕਰਕੇ ਜੇਲ੍ਹ ਵਾਲੇ ਵੀ ਸਾਰੇ ਉਸੇ ਹੀ ਜੇਲ੍ਹ ਦੇ ਵਿੱਚ ਕੈਦੀ ਹੋਣਗੇ, ਵੇਖਿਓ ਸਹੀ।
ਹੋਰ ਵੇਖਿਓ ਸਹੀ ਹੋ।
ਇਹ ਆਉਣ ਵਾਲੇ ਸਮੇਂ 'ਚ ਜੇ ਸਿੱਖ ਜਥੇਬੰਦੀਆਂ ਨੇ ਸਟੈਂਡ ਲੈ ਲਿਆ, ਕਿਸੇ ਇਸ ਹੱਦ ਤੱਕ ਕਿਤੇ ਕੋਈ ਧਰਨਾ ਜਾਂ ਕੋਈ ਪ੍ਰੋਟੈਸਟ ਇਹਨਾਂ ਨੇ ਕਰ ਦਿੱਤਾ ਵੀ ਉੱਠਣਾ ਹੀ ਤਾਂ ਵਾ, ਪਹਿਲਾਂ ਉਹ ਸਾਰਿਆਂ ਦੇ ਪਰਚਾ ਦੇ ਕੇ ਤੇ ਉਸੇ ਹੀ ਜੇਲ੍ਹ 'ਚ ਦਓ, ਫੇਰ ਗੱਲ ਬਣਨੀ ਆ।
ਹੂੰ ਹੂੰ ਇਨਕੁਆਇਰੀ ਇਨਕੁਆਇਰੀ ਹੈ ਵੀ ਕਿਤੇ ਸੀਬੀਆਈ ਇਨਕੁਆਇਰੀ ਹੋ ਗਈ, ਇਹ ਵੀ ਮੰਗ ਹੋ ਸਕਦੀ ਹੈ ਜੇ ਸੀਬੀਆਈ, ਕਿਉਂਕਿ ਇਹਦੇ ਵਿੱਚ ਘੁੰਮਣ ਬ੍ਰਦਰਜ਼ ਨੇ ਬੜੀ ਤਗੜੇ ਹੋ ਕੇ ਕਹਿਤਾ ਵੀ ਸਭ ਕੁਝ ਵਾਰ ਦਾਂਗੇ, ਪਰ ਇਹ ਹੁਣ ਪਿੱਛੇ ਨਹੀਂ ਹਟਾਂਗੇ।
ਤੇ ਹੋ ਵੀ ਸਕਦਾ, ਪੋਸੀਬਲ ਆ। ਹਾਂ ਬਿਲਕੁਲ ਹੋਣੀ, ਬਿਲਕੁਲ ਹੋਣੀ। ਹੂੰ ਬਿਲਕੁਲ ਠੀਕ ਹੈ।
ਅੱਛਾ।
ਬਾਕੀ ਇਹ ਜਿਹੜੀ ਗੱਲ ਹੈ ਨਾ, ਵੇਖੋ ਭਈ ਉਹਦੇ ਪਿੰਡ ਦਾ ਵੀ ਪਤਾ ਲੱਗਾ ਵੀ ਭਿੱਟੇਵੱਢ ਪਿੰਡ ਦੇ ਲੋਕਾਂ ਨੇ ਵੀ ਹੱਥ ਹੀ ਜੋੜਤੇ ਵੀ ਇਹਨੂੰ ਇੱਥੇ ਨਾ ਹੀ ਲਿਆਇਓ, ਵੀ ਇਹ ਤੇ ਹੁਣ ਮਰ ਗਿਆ ਤੇ ਸਾਡੇ ਪਿੰਡ ਲਈ ਨਾ ਕੋਈ ਜੱਬ ਪਾ ਲਿਓ। ਕਈ ਵਾਰੀ ਸ਼ਰਮੋ ਬਸ਼ਰਮੀ ਨਾ ਚਾਹੁੰਦਿਆਂ ਹੋਇਆਂ ਵੀ ਮਗਰ ਜਾਣਾ ਪੈਂਦਾ।
ਹਾਂ, ਸ਼ਰੀਕਾ ਬਰਾਦਰੀ, ਮੂੰਹ ਮੁਲਾਜ਼ਾ।
ਸੌ ਗੱਲ, ਉਹਨਾਂ ਨੇ ਵੀ ਹੱਥ ਜੋੜਤੇ ਆ ਤੇ ਹੁਣ ਇਹਦਾ ਸੰਸਕਾਰ ਆਂਦੇ ਭਿੱਟੇ ਵੱਢ ਨਹੀਂ ਹੋ ਰਿਹਾ। ਇਹ ਪੁਲਿਸ ਨਹੀਂ ਕਰਨਾ, ਅੰਮ੍ਰਿਤਸਰ ਕਿੱਥੇ ਕਰਦੀ ਆ, ਕਿੱਥੇ ਨਹੀਂ ਕਰਦੀ।
ਅੱਛਾ, ਤੁਸੀਂ ਜ਼ਿਕਰ ਕੀਤਾ ਸੀਗਾ ਕਿ ਜਿਹੜੇ ਭਿੱਟੇਵੱਡ ਦੇ ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਫੋਨ ਆਇਆ ਤੇ ਗ੍ਰੰਥੀ ਸਿੰਘ ਦੀ ਗੱਲਬਾਤ ਕੀ ਸੀਗੀ, ਕੀ ਚਰਚਾ ਹੋਈ ਉਦੋਂ?
ਜੀ ਜੀ ਹਾਂਜੀ। ਅਸਲ 'ਤੇ ਮੈਂ ਖੁਦ ਉਹਨਾਂ ਨਾਲ ਫੋਨ 'ਤੇ ਗੱਲ ਕੀਤੀ ਆ ਔਰ ਬਕਾਇਦਾ ਰਿਕਾਰਡ ਆ, ਬਹੁਤ ਜਲਦ ਆ ਤੁਸੀਂ ਮੇਰੇ ਚੈਨਲ 'ਤੇ ਹੁਣੇ ਹੀ ਵੇਖ ਲੈਣੀ ਆ ਉਹ।
ਹੂੰ
ਭਈ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਆ ਵੀ ਭਾਈ ਮੇਰੇ ਨੂੰ ਕੋਈ ਫੋਨ ਆਇਆ ਖਾੜਕੂ ਜਥੇਬੰਦੀ ਦਾ, ਅਤੇ ਉਹਨਾਂ ਜਥੇਬੰਦੀ ਦਾ ਨਾਂ ਵੀ ਲਿਆ ਉਹਦੇ ਵਿੱਚ, ਅਤੇ ਉਹਨਾਂ ਨੇ ਕਿਹਾ ਵੀ ਉਹ ਸਿੰਘ ਨੇ ਵੀ ਆਪਣਾ ਨਾਂ ਦੱਸਿਆ ਵਾ ਵੀ ਮੈਂ ਇਸ ਜਥੇਬੰਦੀ ਦਾ ਚੀਫ ਬੋਲ ਰਿਹਾ, ਅਤੇ ਕਹਿੰਦਾ ਵੀ ਮੈਨੂੰ ਉਹਨਾਂ ਧਮਕੀ ਨਹੀਂ ਕੋਈ ਦਿੱਤੀ, ਬਕਾਇਦਾ ਉਹਨਾਂ ਨੇ ਬੇਨਤੀ ਕੀਤੀ ਆ ਭਈ ਭਾਈ ਸਾਹਿਬ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਆਪ ਜੀ ਨੂੰ ਬੇਨਤੀ ਆ ਕਿ ਤੁਸੀਂ ਇਹਦੀ ਅਰਦਾਸ ਨਹੀਂ ਕਰਨੀ, ਇਹਦੇ ਲਈ ਐਲਾਨੀਆਂ ਦਾ ਪਾਠ ਨਹੀਂ ਕਰਨਾ, ਜਾਂ ਕੋਈ ਵੀ ਜਿਹੜੀਆਂ ਸਿੱਖ ਰਹਿਤ ਮਰਿਆਦਾ ਅਨੁਸਾਰ ਅੰਤਿਮ ਰਸਮਾਂ ਹੁੰਦੀਆਂ ਨੇ ਤੁਸੀਂ ਉਹਦੇ ਵਿੱਚ ਸ਼ਾਮਲ ਨਹੀਂ ਹੋਣਾ, ਅਤੇ ਇਹ ਸਾਡੀ ਬੇਨਤੀ ਆ।
ਹੂੰ ਠੀਕ ਹੈ।
ਉਹਨਾਂ ਨੇ ਆਪ ਮੈਨੂੰ ਕਿਹਾ ਵੀ ਮੈਨੂੰ ਕੋਈ ਧਮਕੀ ਨਹੀਂ ਦਿੱਤੀ, ਬਲਕਿ ਉਹਨਾਂ ਨੇ ਰਿਕੁਐਸਟ ਕੀਤੀ ਆ। ਕਹਿੰਦੇ ਵੀ ਮੈਂ ਕਹਿੰਦੇ ਇਹ ਗੱਲ ਸਾਰੀ ਗੁਰਦੁਆਰੇ ਦੀ ਕਮੇਟੀ ਨੂੰ ਦੱਸਤੀ।
ਚਲੋ, ਉਹ ਅਗਰ ਉਹ ਜੀ ਜੀ ਜੀ
ਜਦੋਂ ਕਮੇਟੀ ਨੂੰ ਦੱਸਤੀ ਤੇ ਗੱਲ ਜਿਹੜੀ ਆ ਉਹ ਜੰਗਲ ਦੀ ਅੱਗ ਵਾਂਗੂ ਸਾਰੇ ਪਿੰਡ 'ਚ ਫੈਲ ਗਈ।
ਹੂੰ
ਨਾਲ ਦੀ ਨਾਲ ਹੀ ਕਹਿੰਦੇ ਵੀ ਮੈਨੂੰ ਪੁਲਿਸ ਥਾਣੇ ਤੋਂ ਵੀ ਫੋਨ ਆ ਗਿਆ ਵੀ ਤੁਹਾਨੂੰ ਕੋਈ ਫੋਨ ਆਇਆ, ਤੇ ਕਹਿੰਦਾ ਜੀ ਮੈਂ ਦੱਸਤਾ ਮੈਨੂੰ ਫੋਨ ਆਇਆ, ਕਿਹੜੇ ਨੰਬਰ ਤੋਂ ਆਇਆ, ਕਹਿੰਦਾ ਮੈਂ ਨੰਬਰ ਵੀ ਸੈਂਡ ਕਰਤਾ ਵਾ ਵੀ ਕਿਤੇ ਵਿਦੇਸ਼ 'ਚੋਂ ਕੋਈ ਫੋਨ ਆਇਆ ਵਾ।
ਹੂੰ
ਅਤੇ ਨੈਚੁਰਲੀ ਆਪ ਹੀ ਵੇਖੋ ਖਾੜਕੂ ਜਥੇਬੰਦੀ ਦੀ ਗੱਲ ਉਹਨਾਂ ਨੇ ਕੀਤੀ ਆ, ਪਰ ਜਿੱਥੋਂ ਤੱਕ ਮੈਂ ਸਮਝਣਾ ਵਾ ਵੀ ਬਹੁਤ ਸਾਰੇ ਬੰਦੇ ਬੇਸ਼ੱਕ ਅਰੈਸਟ ਵੀ ਕੀਤੇ ਜਾਂਦੇ ਨੇ ਕਈ ਪੁਲਿਸ ਵੱਲੋਂ ਵੀ ਜਾਂ ਹੋਰ ਏਜੰਸੀਆਂ ਵੱਲੋਂ ਵੀ, ਅਤੇ ਕਹਿ ਦਿੱਤਾ ਜਾਂਦਾ ਜੀ ਇਹ ਇਹ ਖਾਲਿਸਤਾਨੀ ਮੋਡਿਊਲ ਫਲਾਣ ਢੀਂਗ ਯੇ ਵੋ, ਪਰ ਮੈਂ ਸਮਝਦਾ ਵੀ ਅਜੇ ਕੋਈ ਖਾਲਿਸਤਾਨੀ ਜਥੇਬੰਦੀ ਏਡੀ ਸਰਗਰਮ ਨਹੀਂ।
ਹੂੰ
ਐਵੇਂ ਖਾਤੇ ਪਾ ਦੇਣ ਗੱਲ ਵੱਖਰੀ ਆ, ਕਿਉਂਕਿ ਜਦੋਂ ਖਾਲਿਸਤਾਨੀ ਜਥੇਬੰਦੀਆਂ ਸਰਗਰਮ ਹੁੰਦੀਆਂ ਨੇ ਫਿਰ ਤਾਂ ਦੁਨੀਆ ਵੇਖੇਗੀ। ਅਜੇ ਤਾਂ ਕੋਈ ਗੱਲ ਅਸੀਂ ਨਹੀਂ ਸੁਣੀ ਵੇਖੀ।
ਅੱਛਾ ਪੱਖੋਕੇ ਸਾਹਿਬ, ਫਿਰ ਹੁਣ ਜਿੱਦਾਂ ਮੰਨ ਲਓ ਕਿ ਉਹ ਪਿੰਡ ਨਹੀਂ ਲੈ ਕੇ ਜਾਂਦੇ ਜਾਂ ਪਤਾ ਲੱਗ ਗਿਆ ਕਿ ਗ੍ਰੰਥੀ ਸਿੰਘ ਉਹਨਾਂ ਨੇ ਵੀ ਅਰਦਾਸ ਨਹੀਂ ਕਰਨੀ, ਤੇ ਬਾਹਰੋਂ ਤਾਂ ਹੁਣ ਕਿਸੇ ਹੋਰ ਗ੍ਰੰਥੀ ਦੀ ਹਿੰਮਤ ਨਹੀਂ ਪਏਗੀ, ਪਰ ਉਹ ਤੋਂ ਇਲਾਵਾ ਜੇ ਅੰਮ੍ਰਿਤਸਰ ਜਾਂ ਕਿਸੇ ਹੋਰ ਜਗ੍ਹਾ ਦੇ ਉੱਤੇ ਕਿਸੇ ਅਨਨੋਨ ਬੰਦੇ ਨੂੰ ਲੈ ਜਾਂਦੇ ਨੇ ਜਾਂ ਕਿਸੇ ਨੂੰ ਕਹਿ ਦਿੰਦੇ ਨੇ ਵੀ ਆਓ ਜੀ ਤੁਸੀਂ ਅਰਦਾਸ ਕਰ ਦਿਓ, ਉਹ ਬੰਦਾ ਅਰਦਾਸ ਵੀ ਕਰ ਦਿੰਦਾ, ਫਿਰ ਉਹਦੀ ਅੰਤਮ ਰਸਮ ਜਿਹੜੀ ਹੈ ਜਿਵੇਂ ਹੁੰਦੀ ਹੈ, ਤੇ ਅੰਤਮ ਰਸਮ ਤੋਂ ਬਾਅਦ ਅਖੰਡ ਪਾਠ ਸਾਹਿਬ ਦਾ ਪਾਠ ਵੀ ਰੱਖਿਆ ਜਾਏਗਾ, ਭੋਗ ਵੀ ਪਏਗਾ, ਕੀਰਤਨ ਵੀ ਹੋਏਗਾ, ਕਿ ਉਹਦੇ ਵਿੱਚ ਵੀ ਇਸ ਤੋਂ ਪਹਿਲਾਂ ਪਹਿਲਾਂ ਕੋਈ ਬਿਆਨ ਜਿੱਦਾਂ ਇਹ ਅੱਗ ਵਾਂਗੂ, ਜੰਗਲ ਦੀ ਅੱਗ ਵਾਂਗੂ ਫੈਲਿਆ, ਉਹ ਆ ਸਕਦਾ ਕੁਝ?
ਹਾਂ ਹਾਂ ਹੂੰ ਨਹੀਂ ਵੇਖੋ, ਸੋਸ਼ਲ ਮੀਡੀਆ ਦੇ ਉੱਤੇ ਬਿਆਨ ਤੇ ਆ ਗਏ ਨੇ ਵੀ ਉਹਨਾਂ ਨੇ ਬੇਨਤੀ ਕੀਤੀ ਆ ਵੀ ਤਮਾਮ ਰਾਗੀ ਢਾਡੀ ਕਵੀਸ਼ਰਾਂ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਵੀ ਤੁਸੀਂ ਕੋਈ ਇਹਦੀ ਰਸਮ 'ਚ ਸ਼ਾਮਲ ਨਾ ਹੋਏ, ਕੋਈ ਕੀਰਤਨ ਨਾ ਕਰੇ।
ਹੂੰ
ਪਰ ਕਈ ਵਾਰੀ ਇਹ ਗੱਲ ਹੁੰਦਾ, ਇਹ ਪੁਲਿਸ ਉਹ ਅਫਸਰ ਬੜੇ ਡਾਢੇ ਨੇ, ਇਹ ਤੇ ਗੰਨ ਦੀ ਨੋਕ 'ਤੇ ਵੀ ਲੈ ਆਉਣਗੇ ਵੀ ਕਰ ਅਰਦਾਸ ਨਹੀਂ ਤੇ ਕੋਈ ਨਾ ਕੋਈ ਅੱਧਾ ਕਿੱਲੋ ਚਿੱਟਾ ਪਾ ਦਾਂਗੇ ਤੇਰੇ 'ਤੇ, ਕੀ ਕਰੂ।
ਹੂੰ ਹਾਂ।
ਬਾਕੀ ਮੈਂ ਇੱਕ ਬੇਨਤੀ ਜ਼ਰੂਰ ਤੁਹਾਡੇ ਚੈਨਲ ਦੇ ਥਰੂ ਵੀ ਕਰਾਂਗਾ ਵੀ ਕੋਈ ਵੀ ਗਰਮ ਖਿਆਲੀ ਆ, ਕੋਈ ਵੀ ਭੈਣ ਭਰਾ ਵਾ, ਵੀ ਭਰਾਵਾ ਇਨਕੁਆਰੀ ਜ਼ਰੂਰ ਕਰ ਲਿਓ ਵੀ ਉਹਨੂੰ ਧੱਕੇ ਨਾਲ ਲੈ ਕੇ ਗਏ ਨੇ। ਜੇ ਬਾਈ ਚਾਂਸ ਕੋਈ ਅਰਦਾਸ ਕਰਦਾ ਵੀ ਆ ਜਾਂ ਕੋਈ ਗੱਲ ਹੁੰਦੀ ਵੀ ਆ ਤੇ ਇਨਕੁਆਰੀ ਕਰਕੇ ਐਵੇਂ ਨਾ ਨਜਾਇਜ਼ ਕਿਸੇ ਨਾ ਹੋ ਜੇ, ਕਿਉਂਕਿ ਨਜਾਇਜ਼ ਕਰਨ ਵਾਲਿਆਂ ਦਾ ਜੋ ਹਾਲ ਹੁੰਦਾ ਫਿਰ ਤੁਹਾਡੇ ਸਾਹਮਣੇ ਹੀ ਆ।
ਜੀ। ਤੇ ਇਸ ਤੋਂ ਇਲਾਵਾ ਅੱਛਾ, ਇਸ ਤੋਂ ਇਲਾਵਾ ਹੋਰ ਵੀ ਬੜੇ ਪੁਲਿਸ ਅਫਸਰ ਇੱਦਾਂ ਦੇ ਹੀ ਬਹੁਤ ਹੀ ਜ਼ਬਰ ਜ਼ੁਲਮ ਕਰਨ ਵਾਲੇ ਸੀ, ਇੱਦਾਂ ਹੀ ਵਹਿਸ਼ੀ ਦਰਿੰਦੇ ਸੀਗੇ।
ਹੂੰ
ਸੋ ਉਹਨਾਂ ਦਾ ਵੀ ਜਦੋਂ ਇਸੇ ਤਰ੍ਹਾਂ ਸੰਸਾਰ ਤੋਂ ਉਹ ਵਿਦਾ ਹੋਏ ਨੇ, ਚਲੇ ਗਏ ਨੇ, ਮੌਤ ਹੋ ਗਈ, ਤਾਂ ਉਸ ਤੋਂ ਬਾਅਦ ਹੋਰ ਵੀ ਕੋਈ ਹੈ ਜਿਹਦਾ ਇੱਦਾਂ ਅਰਦਾਸਾਂ ਨਾ ਹੋਈਆਂ ਹੋਣ, ਕੀਰਤਨ ਨਾ ਹੋਇਆ, ਕੋਈ ਪਾਠ ਨਾ ਹੋਇਆ?
ਹੂੰ ਬਹੁਤ ਬਹੁਤ ਨੇ ਜੀ, ਬਿਲਕੁਲ ਜੀ। ਗੱਲ ਤੇ ਕੇਪੀ ਕੇਪੀਐਸ ਗਿੱਲ ਦਾ ਵੀ ਚਰਚਾ, ਪਰ ਚਲੋ ਉੱਥੇ ਤੇ ਕਹਿੰਦੇ ਵੀ ਸ਼ਾਇਦ ਕੋਈ ਪਹੁੰਚ ਗਏ ਸੀ, ਕੋਈ ਦਿੱਲੀ ਦੁੱਲੀ ਵੱਲੋਂ ਕੋਈ ਆ ਗਏ ਸੀਗੇ।
ਹਾਂ ਜੀ।
ਤੇ ਸਵਰਨ ਸਿੰਘ ਘੋਟਣਾ ਨਾਂ ਦਾ ਇੱਕ ਅਫਸਰ ਹੋਇਆ ਐਸ ਐਸ ਪੀ, ਬੜੇ ਉਹਨੇ ਵੀ ਜ਼ੁਲਮ ਕੀਤੇ ਆ। ਉੱਥੇ ਭਾਈ ਸਤਨਾਮ ਸਿੰਘ ਮਨਾਵਾ ਤੇ ਭਾਈ ਬਲਵੰਤ ਸਿੰਘ ਗੋਪਾਲਾ ਤੇ ਉੱਥੇ ਪਹੁੰਚ ਗਏ ਸੀ ਵੀ ਅਸੀਂ ਇਹਦਾ ਭੋਗ ਹੀ ਨਹੀਂ ਪੈਣ ਦੇਣਾ।
ਹੂੰ
ਇਹ ਬੜੀਆਂ ਖਬਰਾਂ ਲੱਗੀਆਂ, ਚਰਚਾ 'ਚ ਆਈ ਗੱਲ।
ਹੂੰ
ਉਸ ਤੋਂ ਬਾਅਦ ਇੱਕ ਗੁਰਮੇਲ ਬਾਈ ਹੁੰਦਾ ਸੀ, ਬੜਾ ਤਗੜਾ ਦੁਸ਼ਟ ਹੋਇਆ ਵੀ ਮਾਲ ਮੰਡੀ ਦਾ, ਬਹੁਤ ਨੌਜਵਾਨ, ਉਹਨੇ ਬਹੁਤ ਕਹਿਰ ਕਰਦਾ ਹੁੰਦਾ ਸੀ।
ਠੀਕ ਹੈ।
ਉਹ ਇੰਨਾ ਸਾਈਕੋ ਸੀ ਵੀ ਉਹਨੂੰ ਆਦਤ ਪੈ ਗਈ ਸੀ ਚੀਕਾਂ ਝਿਆੜਾਂ ਸੁਣਨ ਦੀ, ਬੜਾ ਉਹ ਤਸ਼ੱਦਦ ਕਰਦਾ ਰਿਹਾ, ਕਿਉਂਕਿ ਮਾਲ ਮੰਡੀ ਦਾ ਇੰਚਾਰਜ ਰਿਹਾ ਉਹ। ਉਹ ਦੱਸਦੇ ਆ ਵੀ ਕੈਨੇਡਾ 'ਚ ਉਹਦੀ ਮੌਤ ਹੋਈ ਆ ਤੇ ਉੱਥੇ ਉਹ ਬਿਜਲੀ ਦੀਆਂ ਸ਼ਮਸ਼ਾਨ ਘਾਟਾਂ ਬਿਜਲੀ ਨਾਲ ਹੀ ਸੰਸਕਾਰ ਹੁੰਦੇ ਆ, ਉੱਥੇ ਸਿੰਘਾਂ ਡੱਕਤਾ ਵੀ ਅਸੀਂ ਇਹਦਾ ਸੰਸਕਾਰ ਹੀ ਨਹੀਂ ਇੱਥੇ ਹੋਣ ਦੇਣਾ।
ਹੂੰ
ਉੱਥੇ ਵੀ ਜੱਬ ਪਿਆ ਰਿਹਾ ਉਹਦਾ।
ਹੂੰ
ਹਾਂਜੀ, ਇਹ ਨਹੀਂ ਗੱਲ ਵੀ ਹੋਰ ਵੀ ਕਈ ਬੰਦੇ ਇਸ ਤਰ੍ਹਾਂ ਦੇ ਜਿਹੜੇ ਆ ਉਹਨਾਂ ਉਹ ਤੇ ਵੇਖੋ ਜੀ ਕੱਖ ਵੀ ਨਹੀਂ ਕਿ ਹੁਣ ਵੇਖੋ ਜਦੋਂ ਘਰ ਦੇ ਹੀ ਨਹੀਂ ਤੈਨੂੰ ਲੈਣ ਤੋਂ ਮਨਾ ਕਰ ਦਿੱਤਾ, ਆਂਦੇ ਦੋ ਕਨਾਲਾਂ ਇਹਦੀ ਜ਼ਮੀਨ ਸੀ ਤੇ ਕਿਸੇ ਨੇ ਸਾਈਕਲ ਦਿੱਤਾ, ਤੁਹਾਨੂੰ ਦੱਸੀ ਸਾਰੀ ਗੱਲ ਹੈਂ।
ਆਉਗਾ ਤਾਂ ਤੁਰੇ ਫਿਰਦੇ ਨੇ। ਹੂੰ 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 ਜੀ।
ਤੇ ਪਿੰਡ 'ਚ ਵੀ ਆਂਦੇ ਕਿਸੇ ਦੇ ਤਿੰਨ ਕਿੱਲਿਆਂ 'ਤੇ ਕਬਜ਼ਾ ਕੀਤਾ।
ਹੂੰ
ਇੱਥੇ ਅਠਾਰਾਂ ਕਿੱਲੇ ਮਜਬੀ ਸਿੰਘਾਂ ਦੀ ਪੈਲੀ, ਮੈਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਬੱਲੇ, ਉਹ ਵੀ ਉਹਨਾਂ ਨੂੰ ਧੱਕੇ ਨਾਲ ਗੰਨ ਦੀ ਨੋਕ 'ਤੇ ਰਜਿਸਟਰੀ ਕਰਾਈ, ਰਜਿਸਟਰੀ ਆ ਪਰ ਪੈਸੇ ਆਪਣੀ ਮਰਜ਼ੀ ਦੇ ਦਿੱਤੇ, ਪਤਾ ਨਹੀਂ ਦਿੱਤੇ ਵੀ ਆ ਕਿ ਨਹੀਂ ਦਿੱਤੇ।
ਹੂੰ ਹੂੰ ਠੀਕ ਹੈ।
ਹਾਂਜੀ, ਇਹ ਮਤਲਬ ਸ਼ਕਰੀ ਵਾਲਿਆਂ ਦੇ ਬੰਦੇ ਮਾਰ ਕੇ ਉਹਨਾਂ ਦੀ ਵੀ ਪੈਲੀ ਪੂਲੀ 'ਤੇ ਕਬਜ਼ਾ ਕਰ ਗਿਆ ਏ। ਮਤਲਬ ਇਹਨੇ ਜਾਇਦਾਦ ਤੇ ਬਥੇਰੀ ਬਣਾਈ ਆ, ਪਰ ਕਿਸ ਕੰਮ। ਇਸ ਬੰਦੇ ਦੀ ਇੱਕ ਗੱਲ ਜਿਹੜੀ ਆ ਬੜੀ ਚਰਚਾ 'ਚ ਆ ਵੀ ਸੈਂਕੜੇ ਨਹੀਂ ਹਜ਼ਾਰਾਂ ਨੌਜਵਾਨਾਂ ਨੂੰ ਇਸ ਨੇ ਪਿੰਡ ਦੀ ਮਿੱਟੀ ਨਸੀਬ ਨਹੀਂ ਹੋਣ ਦਿੱਤੀ। ਦੇਸ਼ ਵਿਦੇਸ਼ 'ਚ ਕੋਈ ਵੀ ਕਿਤੇ ਵੱਸਦਾ ਨਾ ਤੇ ਉਹਦਾ ਕਿਤੇ ਨਾ ਕਿਤੇ ਮਨ 'ਚ ਹੁੰਦਾ ਵੀ ਮੇਰਾ ਸੰਸਕਾਰ ਮੇਰੇ ਪਿੰਡ ਦੀਆਂ ਮੜੀਆਂ 'ਚ ਹੋ ਜੇ।
ਹੂੰ
ਇਹਨੇ ਪਿੰਡ ਦੀਆਂ ਮੜੀਆਂ ਨਸੀਬ ਨਹੀਂ ਹੋਣ ਦਿੱਤੀਆਂ ਸੈ ਹਜ਼ਾਰਾਂ ਨੌਜਵਾਨਾਂ ਦੀ, ਅੱਜ ਇਹਨੂੰ ਵੀ ਨਹੀਂ ਜੇ ਹੋਈਆਂ।
ਹੂੰ ਬਿਲਕੁਲ ਬਿਲਕੁਲ।
ਅੱਜ ਇਹ ਵੀ ਪਿੰਡ ਦੀਆਂ ਮੜੀਆਂ ਤੋਂ ਵਾਂਝਾ ਹੀ ਗਿਆ ਜੇ।
ਸਮੇਂ ਦਾ ਚੱਕਰ ਚੱਲਿਆ ਨਾ, ਸਮੇਂ ਦਾ ਚੱਕਰ।
ਬਿਲਕੁਲ ਬਿਲਕੁਲ, ਤੁਹਾਨੂੰ ਤੇ ਮੈਂ ਦੱਸੀ ਆ ਗੱਲ ਵੀ ਉਹ ਫਿਰ ਇਨਸਾਫ ਜਦੋਂ ਉਹ ਕਰਦਾ ਨਾ, ਉਹ ਵੀ ਫਿਰ ਬਹੁਤ ਕਮਾਲ ਹੀ ਕਰਦਾ।
ਸੋ ਪੱਖੋਕੇ ਸਾਹਿਬ, ਜਿਹੜਾ ਹੁਣ ਸੰਦੀਪ ਸਿੰਘ ਸੰਨੀ ਹੈ, ਸੋ ਸੰਦੀਪ ਸੰਨੀ ਨੂੰ ਲੈ ਕੇ ਜਿਹੜਾ ਮਾਮਲਾ ਗਰਮਾਇਆ, ਤੇ ਇਹ ਤੋਂ ਇਲਾਵਾ ਕੁਝ ਲੋਕ ਨੇ ਜਿਹੜੇ ਸੰਦੀਪ ਸੰਨੀ ਦੇ ਖਿਲਾਫ ਕੁਝ ਹਿੰਦੂ ਜਥੇਬੰਦੀਆਂ ਨਾਲ ਰਿਲੇਟਡ ਨੇ, ਕੁਝ ਸ਼ਿਵ ਸੈਨਾ ਨਾਲ ਰਿਲੇਟਡ ਹੈ, ਉਹ ਲੋਕ ਵੀ ਮੈਦਾਨ 'ਚ ਆ ਗਏ ਨੇ। ਉਹ ਵੀ ਕਹਿ ਰਹੇ ਨੇ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਜੇ ਹੋਣਾ ਉਹ ਯਾਨੀ ਕਿ ਸੂਬਾ ਸਰਹੰਦ ਨਾਲ ਖੜ ਗਏ ਨੇ।
ਆਹ ਵੇਖੋ ਜੀ, ਇਹ ਤੇ ਹਮੇਸ਼ਾ ਹੀ ਆਇਆ ਇੱਥੇ। ਇਹਨਾਂ ਦੀ ਜਿਹੜੀ ਤੁਸੀਂ ਹਿੰਦੂ ਸੰਗਠਨਾਂ ਦੀ ਗੱਲ ਕਰਦੇ ਹੋ ਜਾਂ ਹੋਰ ਜਥੇਬੰਦੀਆਂ, ਕੁਝ ਉਹ ਸੂਰੀ ਕਰਕੇ ਤੇ ਪਹਾੜੀ ਰਾਜੇ ਜਿਹੜੇ ਸੀਗੇ ਹਿੰਦੂ ਹੀ ਸਾਰੇ, ਗੁਰੂ ਸਾਹਿਬ ਦੇ ਵਿਰੁੱਧ ਇਹੋ ਹੀ ਲੜਦੇ ਰਹੇ, ਬਹੁਤ ਜ਼ਿਆਦਾ ਇਹੋ ਹੀ ਲੜੇ ਨੇ ਮੁਗਲਾਂ ਤੋਂ ਵੱਧ।
ਹੂੰ ਹੂੰ ਬਿਲਕੁਲ, ਜ਼ਿਆਦਾ ਲੜਾਈਆਂ ਹੀ ਇਹਨਾਂ ਦੀਆਂ ਨੇ।
ਹਾਂ ਬਿਲਕੁਲ, ਉਹ ਇਤਿਹਾਸ ਗਵਾਹ ਵਾ ਇਸ ਗੱਲ ਦਾ।
ਹੂੰ
ਆਟੇ ਦੀਆਂ ਗਊਆਂ ਬਣਾ ਕੇ ਸਹੁੰਆਂ ਖਾ ਕੇ ਮੁੱਕਰੇ, ਗੁਰੂ ਸਾਹਿਬ ਨੇ ਧੋਖਾ ਦਿੱਤਾ।
ਜੀ।
ਤੇ ਉਹ ਕਹਿ ਦਿੰਦੇ ਆ ਜੀ ਮੁਸਲਮਾਨਾਂ ਬਾਰੇ ਕਿਹਾ ਵਾ ਭਈ ਉਹ ਜੀ ਬਾਂਹ ਨੂੰ ਤੇਲ ਲਾ ਕੇ ਤੇ ਤਿਲਾਂ ਦੀ ਬੋਰੀ 'ਚ ਮਾਰ ਲਿਓ, ਇੰਨੀਆਂ ਸਹੁੰਆਂ ਖਾਣ ਤੇ ਉਹਨਾਂ ਤੇ ਯਕੀਨ ਨਹੀਂ ਕਰਨਾ।
ਹੂੰ ਹੂੰ
ਇਹਨਾਂ ਵੀ ਆਟੇ ਦੀਆਂ ਗਊਆਂ ਬਣਾ ਕੇ ਸਹੁੰਆਂ ਖਾਧੀਆਂ ਨੇ ਜਿਹੜੇ ਹਿੰਦੂ ਰਾਜੇ ਸੀ ਉਸ ਵਕਤ, ਪਹਾੜੀ ਰਾਜੇ।
ਜੀ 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 ਜੀ
ਬਿਲਕੁਲ, ਜਿੰਨਾ ਉਹਨਾਂ ਨੁਕਸਾਨ ਕੀਤਾ ਵਾ ਗੁਰੂ ਦਾ, ਗੁਰੂ ਸਾਹਿਬ ਦਾ, ਉਹਨਾਂ ਕਿਸੇ ਨੇ ਕੀਤਾ ਨਹੀਂ।
ਜਿਹੜੇ ਹੁਣ ਵੀ ਪੰਜਾਬ 'ਚ ਜਿਹੜੇ ਪੰਜਾਬ 'ਚ ਰਹਿ ਕੇ ਹੁਣ ਵੀ ਇਸੇ ਤਰ੍ਹਾਂ ਦਾ ਗਦਰ ਪਾਉਂਦੇ ਨੇ, ਇਹ ਕਿਤੇ ਡੀਐਨਏ ਉਹਨਾਂ ਨਾਲ ਰਲਦਾ ਮਿਲਦਾ ਤਾਂ ਨਹੀਂ ਹੁੰਦਾ?
ਹਾਂਜੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਤੇ ਕਹਿ ਦਿੱਤਾ ਵਾ ਵੀ ਆ ਇਹਦਾ ਕੋਈ ਮਾੜਾ ਮੋਟਾ ਸੈਂਪਲ ਰੱਖ ਲਓ ਆ ਸੂਬੇ ਦਾ।
ਹੂੰ
ਤੇ ਇੱਕ ਮੈਂ ਤੇ ਚਾਹੁੰਦਾ ਵੀ ਵੀ ਵਾਕਿਆ ਹੀ ਇਹ ਜਨਤਕ ਕੀਤਾ ਜਾਏ, ਜਾਂ ਕੋਈ ਗੁਰਮੁਖ ਪਿਆਰਾ ਹੌਲੀ ਨਾ ਇੱਕ ਅੱਧਾ ਵਾਲ ਵੂਲ ਉਹਦਾ ਫੜ ਲਿਆਵੇ ਤੇ ਇਹਦਾ ਡੀਐਨਏ ਅਸੀਂ ਕਰਾ ਲਾਂਗੇ ਆਪਣੇ ਖਰਚੇ ਤੇ, ਜੇ ਨਾ ਮੁਗਲਾਂ ਨਾਲ ਰਲੇ ਤੇ ਕਹਿ ਦਿਓ।
ਇਸ ਵੇਲੇ ਸੰਦੀਪ ਸਿੰਘ ਸੰਨੀ, ਉਹਦੇ ਤੇ ਹੋਏ ਅਤਿਆਚਾਰ, ਉਹਦਾ ਅੱਜ ਮੈਡੀਕਲ ਹੈ, ਉਹਦਾ ਪਹਿਲੇ ਇੰਨੇ ਦਿਨ ਉਹਨੂੰ ਅਦਾਲਤ 'ਚ ਪੇਸ਼ ਨਾ ਹੋਣ ਦੇਣਾ, ਉਹਦੇ ਭਰਾਵਾਂ ਦੇ ਨਾਲ ਮੁਲਾਕਾਤ ਨਾ ਹੋਣ ਦੇਣਾ, ਪਰਿਵਾਰ ਨਾਲ ਮੁਲਾਕਾਤ ਨਾ ਹੋਣ ਦੇਣਾ। ਜਦੋਂ ਉਹਦੀ ਹਾਲਤ ਵੇਖੀ ਤਾਂ ਕਿਸ ਤਰੀਕੇ ਦੇ ਨਾਲ ਉਹਨੂੰ ਛੱਲੀਆਂ ਵਾਂਗੂ ਕੁੱਟਿਆ ਗਿਆ ਔਰ ਉਹਦਾ ਸਰੀਰ ਹੈ ਜਿਹੜਾ ਜਗ੍ਹਾ ਜਗ੍ਹਾ ਤੋਂ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਪਿੰਜਿਆ ਜਾਂਦਾ ਨਾ ਜੀ, ਪਿੰਜ ਕੇ ਰੱਖ ਦਿੱਤਾ।
ਬਿਲਕੁਲ ਠੀਕ ਹੈ।
ਸੋ ਤੁਸੀਂ ਅੱਜ ਸੰਦੀਪ ਸੰਨੀ ਦਾ ਜੈਕਾਰਾ ਸੁਣਿਆ, ਉਹਨੇ ਸਾਰਿਆਂ ਦੇ ਵਹਿਮ ਵੀ ਕੱਢ ਦਿੱਤੇ, ਤਾਂ ਕੀ ਕਹਿਣਾ ਚਾਹੋਗੇ ਸੰਦੀਪ ਸੰਨੀ ਤੇ ਹੋਏ ਅਤਿਆਚਾਰ ਤੇ?
ਉਹ ਉਹ ਕੋਈ ਮੈਂ ਤੇ ਪਹਿਲਾਂ ਵੀ ਉਹਦੇ ਬਾਰੇ ਕਿਹਾ ਵੀ ਉਹ ਦਸਵੇਂ ਪਾਤਸ਼ਾਹ ਦਾ ਸਪੈਸ਼ਲ ਸਿੰਘ ਆ ਕੋਈ, ਉਹ ਕਿਸੇ ਵਿਸ਼ੇਸ਼ ਕਾਰਜਾਂ ਲਈ ਭੇਜਿਆ। ਉਹ ਜਦੋਂ ਸ਼ਹੀਦੀ ਪਹਿਰੇ ਲੱਗਦੇ ਆ ਨਾ, ਫਿਰ ਹਾਰੀ ਸਾਰੀ ਤੇ ਨਹੀਂ ਲੱਗਦੇ, ਉਹ ਕੋਈ ਖਾਸ ਰੂਹਾਂ ਹੁੰਦੀਆਂ ਨੇ, ਪਵਿੱਤਰ ਰੂਹਾਂ, ਉਹਨਾਂ ਤੇ ਲੱਗਦੇ ਨੇ।
ਹੂੰ ਜੀ।
ਤੇ ਕਈ ਵਾਰੀ ਤੇ ਅਗਲੇ ਨੂੰ ਵੀ ਨਹੀਂ ਪਤਾ ਹੁੰਦਾ ਮੈਂ ਕੀ ਕਰਨ ਡਿਆ। ਤੇ ਸ਼ਹੀਦੀ ਪਹਿਰੇ ਕਦੋਂ ਕਿਹਦੇ ਤੇ ਲੱਗ ਜਾਣੇ ਆ, ਕਿਸੇ ਨੂੰ ਨਹੀਂ ਪਤਾ ਲੱਗਦਾ।
ਹੂੰ ਕਿਹਾ ਜਾ ਰਿਹਾ ਜੀ ਉਹਦੇ ਤਿੰਨ ਤਿੰਨ ਕਸ਼ਹਿਰੇ।
ਹਾਂਜੀ, ਜੇ ਸੂਬੇ ਸਰਹੰਦ ਜੰਮਣਗੇ ਤੇ ਸੰਦੀਪ ਸਿੰਘ ਸਨੀ ਵਰਗੇ ਵੀ ਜੰਮਣਗੇ।
ਇਹ ਤੇ ਫਿਰ ਸੰਸਾਰ ਦਾ ਚੱਕਰ ਹੈ ਜੀ, ਫਿਰ ਗੁਰੂ ਸਾਹਿਬ ਦੀ ਕਲਾ ਵੀ ਵਰਤਣੀ ਹੈ।
ਹਾਂਜੀ, ਇਹ ਚੱਲਦਾ ਹੀ ਰਹਿਣਾ। ਹਾਂ,
ਕਹਿੰਦੇ ਨੇ ਕਿ ਤਿੰਨ ਕਸ਼ਹਿਰੇ ਖੂਨ ਨਾਲ ਨੱਚੜ ਗਏ, ਲਹੂ ਨਾਲ ਨੱਚੜ ਗਏ, ਔਰ ਉਹਦੇ ਭਰਾ ਨੇ ਉਹਨਾਂ ਮੁਲਾਜ਼ਮਾਂ ਦੇ ਨਾਂ ਲੈ ਕੇ ਆਇਆ ਵੀ ਚੱਕਰ ਹੌਲਦਾਰ ਕਿਹੜਾ ਸੀ, ਕੌਣ ਕੀ ਸੀ। ਔਰ ਇੱਕ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜੋ ਲਾ ਕਹਿੰਦਾ ਹੈ, ਜਿਸ ਤਰੀਕੇ ਨਾਲ ਨਿਯਮ ਹੁੰਦੇ ਨੇ ਜੇਲ੍ਹ ਦੇ ਵੀ ਕਿੰਨਾਂ ਨੂੰ ਹਵਾਲਾਤੀਆਂ ਨੂੰ ਕਿੱਥੇ ਰੱਖਣਾ ਹੈ ਤੇ ਕੈਦੀਆਂ ਨੂੰ ਕਿੱਥੇ ਰੱਖਣਾ।
ਬਿਲਕੁਲ ਜੀ। ਹੂੰ
ਸੋ ਇਹ ਕਿਤੇ ਨਾ ਕਿਤੇ ਵੱਡੀ ਕੁਤਾਹੀ ਸੀ, ਜਾਣਬੁੱਝ ਕੇ ਕੀਤਾ ਗਿਆ ਵੀ ਕੋਈ ਮਾਮਲਾ ਸੀ, ਇਹਦੇ ਬਾਰੇ ਕੋਈ ਸਾਹਮਣੇ ਆਈ ਗੱਲ?
ਬਿਲਕੁਲ। ਵੇਖੋ ਜੀ, ਕਿਤੇ ਨਾ ਕਿਤੇ ਕੋਈ ਗੱਲ ਤੇ ਇਹਦੇ ਵਿੱਚ ਹੈਗੀ ਆ, ਕਿਉਂਕਿ ਸਜ਼ਾ ਯਾਫਤਾ ਕੈਦੀ ਅਲੱਗ ਹੁੰਦੇ ਨੇ, ਅੰਡਰ ਟਰਾਇਲ ਕੇਸਾਂ ਵਾਲੇ ਅਲੱਗ ਹੁੰਦੇ ਨੇ।
ਠੀਕ ਹੈ।
ਇਹ ਜਿਹੜੇ ਆ, ਚਲੋ ਇਹ ਆ ਵੀ ਉਹ ਵੀ ਅੰਡਰ ਟਰਾਇਲ ਸੀਗਾ ਇੰਦਰਜੀਤ, ਤੇ ਹੋ ਸਕਦਾ ਵਾ ਭਈ ਉਹ ਪੁਲਿਸ ਵਾਲਿਆਂ ਨੂੰ ਅੰਦਰ ਹੁੰਦਾ ਵਾ ਵੀ ਕਈ ਉਹਨਾਂ ਦੇ ਹੀ ਜੇਲ੍ਹਾਂ 'ਚ ਭੇਜੇ ਗਏ ਹੁੰਦੇ ਨੇ, ਇਹਨਾਂ ਨੂੰ ਫਿਰ ਛਿੱਤਰਾਂ ਤੋਂ ਡਰ ਹੁੰਦਾ, ਇਹਨਾਂ ਦਾ ਹਾਤਾ ਵੱਖਰਾ ਰੱਖਿਆ, ਜਿਹੜਾ ਮਰਜ਼ੀ ਤੈਨੂੰ ਢਾਹ ਕੇ ਛਿੱਤਰ ਫੇਰ ਲੈਂਦਾ।
ਹੂੰ ਜੀ। ਜੀ ਜੀ
ਸੂਬੇ ਸਰਹੰਦ ਨੂੰ ਪ੍ਰਭਜੀਤ ਨਾਂ ਦੇ ਇੱਕ ਨੌਜਵਾਨ ਨੇ, ਕਿਉਂਕਿ ਉਹਦਾ ਬਾਪ ਸ਼ਹੀਦ ਕੀਤਾ ਸੀ ਇਹਨੇ ਗੋਇੰਦਵਾਲ ਦੇ ਲਾਗੇ ਪਿੰਡ ਹੰਸਾਂ ਵਾਲਾ, ਉੱਥੋਂ ਦਾ ਨੌਜਵਾਨ ਸੀ, ਉਹਨੇ ਪਹਿਲਾਂ ਇਹਨੂੰ ਬੜੀ ਚੱਪਲ ਫੇਰੀ ਅੰਮ੍ਰਿਤਸਰ ਦੀ ਜੇਲ੍ਹ 'ਚ।
ਜੀ ਜੀ।
ਉਹਨੇ ਬਹੁਤ ਛਿੱਤਰ ਫੇਰਿਆ ਨੂੰ, ਕਹਿੰਦਾ ਮੈਂ ਮਾਰ ਦੇਣ ਤੱਕ ਦੀ ਨੀਅਤ ਨਾਲ ਇਹਨੂੰ ਮਾਰਿਆ ਸੀ, ਪਰ ਮੈਂ ਉਹਨਾਂ ਦੇ ਹੱਥ 'ਚ ਸਾਂ ਤੇ ਬਾਕੀ ਮੁਲਾਜ਼ਮ ਵੀ ਮੇਰੇ ਗਲ ਪੈ ਗਏ, ਤੇ ਉਦੋਂ ਉਹਦੇ ਤੇ ਵੀ ਬਹੁਤ ਤਸ਼ੱਦਦ ਹੋਇਆ ਸੀਗਾ, ਪਰ ਉਦੋਂ ਇਹ ਉਹਦੇ ਕੋਲ ਕਹਿ ਲਓ ਵੀ ਜਾਨੋਂ ਬਚ ਗਿਆ।
ਹੂੰ ਹੂੰ ਹੂੰ
ਇਹ ਤੇ ਕੋਈ ਨਾ ਕੋਈ ਉੱਠਦਾ ਹੀ ਰਹਿਣਾ।
ਸਪੈਸ਼ਲ ਚੱਲ ਜਾਂਦੇ ਹੁੰਦੇ ਨੇ ਲੋਕੀ ਜੇਲ੍ਹ ਦੇ ਵਿੱਚ ਵੀ ਚਲੋ ਕੋਈ ਨਹੀਂ ਮੈਂ ਜਾਣਾ। ਹਾਂਜੀ,
ਜੀ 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 ਜੀ। ਸੋ ਆਖਰੀ ਦੇ ਵਿੱਚ ਅਸੀਂ ਪੱਖੋਕੇ ਸਾਹਿਬ ਇਹ ਜਾਣਨਾ ਚਾਹਾਂਗੇ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਪਰਿਵਾਰਾਂ ਦੇ ਨਾਲ ਤੁਸੀਂ ਗੱਲ ਕਰਦੇ ਸੀ, ਜਿਹੜਿਆਂ ਦੇ ਨਾਲ ਜ਼ਿਕਰ ਹੁੰਦਾ ਸੀ ਕਿ ਸੂਬਾ ਸਰਹੰਦ ਨੇ ਸਾਡੇ ਪਰਿਵਾਰ ਤੇ ਕਹਿਰ ਢਾਇਆ, ਸਾਡਾ ਘਰ ਬਰਬਾਦ ਕੀਤਾ, ਸਾਡੀ ਜ਼ਿੰਦਗੀ ਬਰਬਾਦ ਕੀਤੀ, ਸਾਡਾ ਨੌਜਵਾਨ ਬੱਚਾ ਕੋਹ ਕੋਹ ਕੇ ਮਾਰਿਆ, ਇਸ ਬੁੱਚੜ ਨੇ, ਇਸ ਰਾਖਸ਼ ਨੇ, ਇਸ ਦਰਿੰਦੇ ਨੇ ਸਾਡੇ ਘਰ ਦਾ ਰਹਿਣ ਕੱਖ ਨਹੀਂ ਦਿੱਤਾ, ਉਹਨਾਂ ਲੋਕਾਂ ਦੇ ਨਾਲ ਹੁਣ ਗੱਲ ਹੋਈ? ਕਿਸੇ ਦਾ ਫੋਨ ਆਇਆ ਹੋਵੇ ਸ਼ੁਕਰਾਨੇ ਦਾ, ਦਾਤੇ ਦਾ ਸ਼ੁਕਰਾਨੇ ਦਾ, ਕਿਸੇ ਨੇ ਸੰਨੀ ਦਾ ਸ਼ੁਕਰਾਨਾ ਕੀਤਾ ਹੋਵੇ?
ਬਹੁਤ ਬਹੁਤ ਮੈਨੂੰ ਮੈਨੂੰ ਮੈਂ ਕਿਹਾ ਜੀ ਮੈਨੂੰ ਬਹੁਤ ਫੋਨ ਆਏ, ਕਿਉਂਕਿ ਮੈਂ ਉਹਨਾਂ ਪਰਿਵਾਰਾਂ ਦੇ ਵਿੱਚ ਉਹਨਾਂ ਮਾਵਾਂ ਦੇ ਹੰਝੂ ਵੇਖ ਕੇ ਆਇਆ।
ਹੂੰ ਹੂੰ
ਉਹਨਾਂ ਅੱਜ ਵੀ ਜਿਹੜੀਆਂ ਜਿਨ੍ਹਾਂ ਦਾ ਤੇ ਪਤਾ ਹੀ ਨਹੀਂ ਲੱਗਣ ਦਿੱਤਾ, ਲਾਸ਼ਾਂ ਤੇ ਦਿੱਤੀਆਂ ਹੀ ਨਹੀਂ। ਉਹ ਆਂਹਦੀਆਂ ਅੱਜ ਵੀ ਬੂਹਾ ਖੜਕਦਾ, ਸਾਨੂੰ ਲੱਗਦਾ ਆ ਜਾਣਾ ਸਾਡੇ ਪੁੱਤ ਨੇ ਕਿਸੇ ਨਾ ਕਿਸੇ ਪਾਸਿਓਂ, ਪਰ ਇਹਨੇ ਭੇਜ ਹੀ ਉੱਥੇ ਦਿੱਤੇ ਸੀਗੇ ਵੀ ਜਿੱਥੋਂ ਵਾਪਸ ਕੋਈ ਹੁੰਦਾ ਹੀ ਨਹੀਂ।
ਠੀਕ ਹੈ, ਠੀਕ ਹੈ।
ਅਤੇ ਉਹਨਾਂ ਨੇ ਕਿਤੇ ਨਾ ਕਿਤੇ ਸਕੂਨ ਮਹਿਸੂਸ ਕੀਤਾ ਵੀ ਧਰਤੀ ਤੋਂ ਅੱਜ ਇੱਕ ਬੜਾ ਵੱਡਾ ਬੋਝ ਬਿਲਕੁਲ ਲੱਗਦਾ ਵੀ ਉਹ ਉੱਪਰ ਵਾਲਾ ਇਨਸਾਫ ਕਰਨ ਵਾਲਾ ਹੈਗਾ, ਦੇਰ ਆ ਪਰ ਅੰਧੇਰ ਨਹੀਂ।
ਰੱਬ ਹੈਗਾ ਉਹਨਾਂ ਨੂੰ ਲੱਗਾ ਹੈਗਾ। ਸੋ ਜਿਹੜੇ ਮੁਲਾਜ਼ਮ, ਜਿਹੜੇ ਮੇਰੇ ਵੀਰ ਜਿਹੜੇ ਪੁਲਿਸ ਦੇ ਵਿੱਚ ਨੇ, ਵਰਦੀ ਉਹਨਾਂ ਦੇ ਤਨ ਤੇ ਹੈ, ਪਰ ਯਕੀਨ ਮੰਨਿਓ ਕਿ ਤੁਹਾਡੀ ਡਿਊਟੀ ਜਿਹੜੀ ਹੈ ਨਾ ਉਸ ਅਕਾਲ ਪੁਰਖ ਨੇ ਨੇਕੀ ਦੇ ਲਈ ਲਾਈ ਹੈ, ਇਨਸਾਫ ਲਈ ਲਾਈ ਹੈ। ਪਰ ਕੋਸ਼ਿਸ਼ ਕਰਿਓ ਤੁਸੀਂ ਸੂਬੇ ਸਰਹੰਦ ਨਾ ਬਣਿਓ, ਉਹਦੇ ਨਕਸ਼ੇ ਕਦਮ ਤੇ ਨਾ ਚੱਲਿਓ, ਕਿਉਂਕਿ ਜਦੋਂ ਵੀ ਜਿਸ ਵੀ ਕਿਸੇ ਇੱਦਾਂ ਦੇ ਦਰਿੰਦੇ ਪੁਲਿਸ ਅਫਸਰ ਦੇ ਨਕਸ਼ੇ ਕਦਮ ਤੇ ਚੱਲਦੇ ਹੋ ਤਾਂ ਇੱਕ ਵਾਰੀ ਉਹਦਾ ਅੰਤ ਜ਼ਰੂਰ ਦੇਖ ਲਿਓ, ਉਹਦੇ ਨਾਲ ਹੁੰਦੀ ਦੁਰਦਸ਼ਾ ਦੇਖ ਲਿਓ, ਉਹਦੇ ਪਰਿਵਾਰ ਨੂੰ ਕੀ ਕੀ ਸੁਣਨਾ ਪੈਂਦਾ ਇਹ ਵੀ ਜ਼ਰੂਰ ਸੁਣ ਲਿਓ, ਔਰ ਬਾ ਉਮਰ ਵਾਸਤੇ ਉਹ ਕਲੰਕ ਕਿੱਦਾਂ ਪਰਿਵਾਰ ਦੇ ਮੱਥੇ ਤੇ ਲੱਗਾ ਰਹਿੰਦਾ ਇਹ ਵੀ ਜ਼ਰੂਰ ਸੁਣਿਓ। ਔਰ ਉਮੀਦ ਰੱਖਦੇ ਹਾਂ ਕਿ ਪੰਜਾਬ ਪੁਲਿਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਗਲਤੀ ਕਰ ਚੁੱਕਾ ਹੈ ਤਾਂ ਉਹ ਗਲਤੀ ਸੁਧਾਰੇਗਾ, ਜਾਂ ਅੱਗੋਂ ਕੋਈ ਵੀ ਇਸ ਤਰ੍ਹਾਂ ਦਾ ਗੁਨਾਹ ਕਰਨ ਦੀ ਕੋਸ਼ਿਸ਼ ਨਾ ਕਰੇ, ਕਾਨੂੰਨ ਆਪਣੇ ਹੱਥ 'ਚ ਨਾ ਲਵੇ ਔਰ ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ। ਔਰ ਪੁਲਿਸ ਜਿਹੜੀ ਹੈ ਜਿਸ ਉਮੀਦ ਦੇ ਨਾਲ ਪੰਜਾਬ ਪੁਲਿਸ,
ਇੱਕ ਇੱਕ ਗੱਲ ਰਿਸ਼ਪਾਲ ਜੀ ਮੈਂ ਹੋਰ ਕਲੀਅਰ ਕਰ ਦਿਆਂ ਭਈ ਯਹੂਦੀਆਂ 'ਤੇ ਬਹੁਤ ਜ਼ੁਲਮ ਹੋਏ, ਸੱਠ ਲੱਖ ਦੇ ਕਰੀਬ ਯਹੂਦੀ ਜਿਹੜਾ ਵਾ ਗੈਸ ਚੈਂਬਰਾਂ 'ਚ ਝੋਕਦਾ ਸੀ।
ਹਾਂ ਠੀਕ ਹੈ ਜੀ, ਠੀਕ ਹੈ ਜੀ,
ਜਿਹੜੇ ਜਿਹੜੇ ਜਦੋਂ ਉਹਨਾਂ ਨੂੰ ਆਜ਼ਾਦੀ ਮਿਲੀ, ਉਹਨਾਂ ਦਾ ਇਜ਼ਰਾਈਲ ਮੁਲਕ ਬਣਿਆ, ਉਹ ਏਡੀ ਪਾਵਰਫੁਲ ਕੌਮ ਬਣ ਗਈ ਕਿ ਜਿੱਥੇ ਜਿੱਥੇ ਵੀ ਉਹਨਾਂ ਦੀ ਕੋਈ ਨਸਲਕੁਸ਼ੀ ਸ਼ਾਮਲ ਸੀ, ਆ ਅਜੇ ਚੰਦ ਸਾਲ ਹੀ ਹੋਏ ਨੇ, ਕੋਈ ਦਸ ਬਾਰਾਂ ਸਾਲ ਤੋਂ ਵੱਧ ਸਮਾਂ ਨਹੀਂ ਹੋਇਆ, ਪਚਾਨਵੇਂ ਸਾਲ ਦਾ ਇੱਕ ਬੁੱਢਾ ਗੋਆ ਤੋਂ ਚੁੱਕ ਕੇ ਲੈ ਗਏ ਸੀ, ਉਹ ਇੱਕ ਵੀ ਨਹੀਂ ਛੱਡਿਆ, ਇੱਕ ਵੀ ਨਹੀਂ, ਕਿਉਂਕਿ ਉਹ ਏਡੀ ਪਾਵਰਫੁਲ ਕੌਮ ਹੈ, ਜਿਹੜੇ ਮਰਜ਼ੀ ਮੁਲਕ 'ਚ ਚੱਲ ਜੇ ਉੱਥੋਂ ਬੰਦਾ ਚੁੱਕ ਕੇ ਲੈ ਜੇ, ਉਹਨੂੰ ਕੋਈ ਨਹੀਂ ਪੁੱਛਦਾ ਵੀ ਕਿੱਧਰੋਂ ਆਇਆ ਤੇ ਕਿੱਧਰ ਚੱਲਿਆ।
ਹੂੰ ਹੂੰ ਜੀ
ਉਹ ਇਸ ਲਈ ਕੱਲ੍ਹ ਨੂੰ ਸਤਿਗੁਰ ਨੇ ਕਿਰਪਾ ਕਰ ਦੇਣੀ ਆ, ਹੁਣ ਸਮਾਂ ਬਹੁਤਾ ਦੂਰ ਨਹੀਂ।
ਜੀ। ਹੂੰ
ਖਾਲਸਾ ਰਾਜ ਜਦੋਂ ਆਇਆ ਨਾ ਹੋਂਦ 'ਚ, ਇੱਕ ਵੀ ਨਹੀਂ ਜੇ ਬਚਣਾ ਦੁਨੀਆ ਦੇ ਕਿਸੇ ਮੁਲਕ 'ਚ ਵੀ ਬੈਠਾ ਹੋਏ।
ਹੂੰ
ਇਹ ਐਡਾ ਪਾਵਰਫੁਲ ਰਾਜ ਹੋਣਾ ਵੀ ਇਹਨਾਂ ਕੱਲੇ ਕੱਲੇ ਨੂੰ ਚੁੱਕ ਚੁੱਕ ਕੇ ਲਿਆਉਣਾ ਉਹਨਾਂ ਦੇ ਵਾਰਸਾਂ ਨੂੰ ਵੀ, ਤੇ ਲੇਖਾ ਇਹਨਾਂ ਨੂੰ ਦੇਣਾ ਪੈਣਾ। ਇਹ ਇਹ ਮਿਸਾਲ ਇਜ਼ਰਾਈਲ ਦੀ ਯਾਦ ਰੱਖਿਓ, ਇਹ ਤੋਂ ਵੱਧ ਖਤਰਨਾਕ ਸਾਬਤ ਹੋਣੇ ਨੇ ਇਹ ਖਾਲਸੇ ਦੇ ਰਾਜ ਵਾਲੇ।
ਸਿੰਘ।
ਬਹੁਤ ਬਹੁਤ ਸ਼ੁਕਰੀਆ ਪੱਖੋਕੇ ਸਾਹਿਬ ਤੁਹਾਡਾ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ,
ਉਮੀਦ ਹੈ ਕਿ ਪੱਖੋਕੇ ਸਾਹਿਬ ਦਾ ਸੁਨੇਹਾ ਹਰੇਕ ਉਹ ਇਨਸਾਨ, ਉਹ ਰੂਹ ਯਾਦ ਰੱਖੇਗੀ ਜਿਹੜਾ ਵੀ ਕਿਤੇ ਪਾਪ ਦੇ ਨਾਲ, ਕਿਸੇ ਗੁਨਾਹਾਂ ਦੇ ਨਾਲ ਜੁੜਿਆ ਜਾਂ ਜੁੜ ਰਿਹਾ ਜਾਂ ਜੁੜਨ ਦੀ ਸੋਚ ਰਿਹਾ। ਉਮੀਦ ਹੈ ਗੁਰੂ ਦੇ ਭਾਣੇ ਚ ਰਹੋਗੇ, ਗੁਰੂ ਦੇ ਭਉ ਚ ਰਹੋਗੇ ਔਰ ਇਨਸਾਨੀਅਤ ਦੀ, ਮਨੁੱਖਤਾ ਦੀ ਸੇਵਾ ਤੇ ਕਰੋ, ਪਰ ਉਹਦਾ ਘਾਣ ਨਾ ਕਰੋ। ਵੇਖਦੇ ਰਹੋ ਸਾਡੀ ਆਵਾਜ਼ NRI today.
ਬਹੁਤ ਬਹੁਤ ਮਿਹਰਬਾਨੀ।